ਤੂੰ ਆਪਣੇ ਤੇ ਸਾਰੀਆਂ ਗੱਲਾਂ ਲੈ ਜਾਨੀ ਆ।
ਮੰਮੀ, ਗੱਲ ਆਉਣੀ ਮੇਰੇ ਤੇ ਡਈ ਆ, ਮੈਂ ਲੈ ਨਹੀਂ ਜਾਂਦੀ, ਗੱਲ ਹੈਗੀ ਮੇਰੀ ਆ।
ਅਸੀਂ ਨਹੀਂ ਨਾ ਕਹਿਣ ਡੇ ਤੈਨੂੰ, ਤੂੰ ਕਹੇਂਗੀ ਤੇ ਫਿਰ ਤੂੰ ਆਪਣੀ ਜ਼ਿੰਮੇਵਾਰੀ ਆਪ ਲੈ ਜਾਂਦੀ ਹੈ। ਅਸੀਂ ਨਹੀਂ ਤੈਨੂੰ ਕਹਿਣ ਡੇ, ਉਹ ਨਹੀਂ ਕਹਿਣ ਡਿਆ, ਤੂੰ ਕਿਉਂ ਜਾਣਾ? ਮੈਂ ਕਿਸੇ ਨੂੰ ਨਹੀਂ ਜਾਣ ਦੇਣਾ।
ਇਸੇ ਗੱਲੋਂ ਭੱਜ ਕੇ ਆਇਆ, ਦੁਕਾਨ ਛੱਡ ਕੇ ਆਇਆ ਮੈਂ। ਮੈਂ ਕਿੱਡੀ ਕੁ ਵੱਡੀ ਗੱਲ ਹੋ ਗਈ ਆ, ਪਰ ਆਹ ਗੱਲ ਛੋਟੀ ਵੀ ਨਹੀਂ ਏਡੀ ਮੰਮੀ।
ਆਹੋ, ਛੋਟੀ ਨਹੀਂ ਕਿ ਕਿੱਡੀ ਵੱਡੀ ਆ।
ਤੇ ਹੋਰ ਕੀ ਹੈ, ਇਹ ਤੋਂ ਇਹ ਉਮੀਦ ਨਹੀਂ ਮੈਨੂੰ ਹੈਗੀ ਵੀ ਆ ਇਦਾਂ ਕਰੂਗੀ।
ਦੱਸ, ਇਹ ਮੈਨੂੰ ਆਂਦੀ, ਮੰਮੀ ਤੁਸੀਂ ਰੋਟੀਆਂ ਪਕਾ ਲਿਆ ਕਰੋ। ਮੇਰੇ ਕੋਲ ਰੋਟੀਆਂ ਪੱਕ ਜਾਣਗੀਆਂ? ਵੰਨ ਸਵੰਨਾ ਚੀਜ਼ ਦਿੱਤੀ ਜਾਊਗੀ ਇਹਨੂੰ? ਦੁੱਧ ਗਰਮ ਕਰਕੇ ਦਊਂਗੀ ਕਿ ਫਰੂਟ ਦਊਂਗੀ ਕਿ ਰੋਟੀ ਪਕਾ ਕੇ ਦਊਂਗੀ? ਮੈਂ ਕੀ ਕੀ ਕਰੂੰਗੀ? ਮੇਰੇ ਕੋਲ ਕੁਛ ਨਹੀਂ ਹੋਣਾ ਪਾਉ।
ਮੰਮੀ, ਵੱਧ ਤੋਂ ਵੱਧ ਹੀ ਟੱਕਰਦੇ ਸਾਨੂੰ, ਕੀ ਕਹੀਏ ਦੱਸ ਹੁਣ।
ਘਰ 'ਚ ਸ਼ਾਂਤੀ ਆਉਣ ਦਿੰਦੇ ਹੀ ਨਹੀਂ ਪਏ। ਤੁਸੀਂ ਮੈਨੂੰ ਆਂਦੇ ਹੁੰਦੇ ਸੀ, ਹੁਣ ਕੀ ਹੋ ਗਿਆ?
ਨਹੀਂ ਮੰਮੀ, ਮੈਂ ਤੁਹਾਨੂੰ ਕੁਝ ਨਹੀਂ ਕਹਿੰਦਾ, ਨਾ ਹੀ ਤੁਹਾਡਾ ਕੋਈ ਕਸੂਰ ਆ, ਪਰ ਇਹਨੂੰ ਸਮਝਣਾ ਚਾਹੀਦਾ ਨਾ, ਮੇਰੀ ਭੈਣ ਆ, ਮੈਂ ਕਿਵੇਂ ਦੀ ਗੱਲਾਂ ਕਰਨ ਡਈ ਆ, ਪਤਾ ਨਹੀਂ ਕੀ ਹੋ ਗਿਆ ਇਹਨੂੰ।
ਤਾਈਓ ਤੈਨੂੰ ਮੈਂ ਸੱਦਿਆ ਵੀ ਪੁੱਛ ਲਾ ਕੇ।
ਦੇਖ ਲੈ, ਮੇਰੇ ਗਾੜੀ ਕਿੱਦਾਂ ਜ਼ਬਾਨ ਚਲਾਉਂਦੀ ਆ, ਮੈਨੂੰ ਕੀ ਸਮਝਦੀ ਉਹ?
ਆ ਵੇਖ, ਉਹ ਕਿੱਥੇ ਚਲ ਗਈ ਹੁਣ। ਉਹ ਕਿਤੇ ਰੋਂਦੀ ਹੋਣੀ ਫੇਰ ਨੁੱਕਰ ਚ ਲੱਗ ਕੇ। ਬਸ ਇੱਕ ਨੂੰ ਮਨਾਓ, ਇੱਕ ਰੁੱਸ ਜਾਂਦਾ ਈ, ਇੱਕ ਨੂੰ ਮਨਾਓ, ਉਹ ਉਧਰ ਵੜ ਜਾਂਦਾ ਈ, ਕੋਈ ਉਧਰ ਵੜ, ਕੀ ਕਰਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕੁਛ ਵੀ। ਜਾ, ਜਾ ਕੇ ਵੇਖ ਭਰਾ ਉਹਨੂੰ ਤੂੰ ਹੁਣ।
ਤੂੰ ਹੁਣ ਰੋਣ ਲੱਗ ਜਾ ਇੱਥੇ ਆ ਕੇ। ਤੂੰ ਇਦਾਂ ਕਿਉਂ ਕਰਦੀ, ਮੈਨੂੰ ਸਮਝ ਨਹੀਂ ਆਉਂਦੀ ਤੇਰੀ। ਕੀ ਕਰਦੀ ਏਦਾਂ?
ਤੇ ਕੀ ਕਰਾਂ? ਤੁਸੀਂ ਸਮਝਦੇ ਜੇ ਮੇਰੀ ਕਿਸੇ ਗੱਲ ਨੂੰ? ਜੇ ਮੈਂ ਚਾਰ ਦਿਨ ਪੇਕੇ ਰਹਿ ਲੂੰਗੀ ਤੇ ਇਹਦੇ 'ਚ ਕੀ ਹੋ ਚੱਲਿਆ?
ਉਹ ਚਾਰ ਦਿਨ ਨਹੀਂ, 9 ਮਹੀਨੇ। ਮੇਰੀ ਗੱਲ ਸੁਣ, ਇੰਨਾ ਟਾਈਮ ਰਹਿ ਲੇਂਗੀ ਮੇਰੇ ਤੋਂ ਬਿਨਾਂ ਉੱਥੇ?
ਰਣਜੀਤ, ਰਹਿ ਲੂੰਗੀ ਨਹੀਂ, ਰਹਿਣਾ ਪੈਣਾ ਆ, ਮਜਬੂਰੀ ਆ। ਗੱਲ ਨੂੰ ਸਮਝੀਦਾ ਹੁੰਦਾ ਵਾ।
ਉਹ ਮੇਰੀ ਗੱਲ ਸੁਣ, ਕੋਈ ਮਜਬੂਰੀ ਵਾਲੀ ਗੱਲ ਨਹੀਂ ਆ।
ਉਹ ਸਾਡੇ ਵਾਸਤੇ ਬਗਾਨੀ ਆ ਕਿਤੇ ਸਿਮਰਤ? ਤੁਹਾਨੂੰ ਇੰਨਾ ਪਤਾ ਵਾ ਨਾ, ਅਕਸਰ ਮੇਰੀ ਛੋਟੀ ਭੈਣ ਆ ਉਹ, ਤੇ ਮੇਰਾ ਫਰਜ਼ ਬਣਦਾ ਵਾ ਵੀ ਉਹ ਇੱਥੇ ਵਧੀਆ ਰਵੇ ਤੇ ਖੁਸ਼ ਰਵੇ।
ਬਗਾਨੀ ਆ ਤੇ ਹੁਣ ਆਪਣੇ ਵਾਲੀ ਵੀ ਕੋਈ ਕਸਰ ਨਹੀਂ ਛੱਡੀ ਉਹਨੇ। ਮੇਰੀ ਗੱਲ ਸੁਣ, ਤੈਨੂੰ ਕੀ ਭੈਣ ਸਮਝਦੀ ਵੱਡੀ ਕਿਤੇ?
ਮੈਨੂੰ ਪਤਾ ਵਾ ਉਹ ਗਲਤੀਆਂ ਕਰਦੀ ਪਈ ਆ, ਮੈਨੂੰ ਭੈਣ ਨਹੀਂ ਸਮਝਦੀ ਪਈ, ਇਸ ਟਾਈਮ ਨਹੀਂ ਸਮਝਦੀ ਪਈ, ਪਰ ਵੇਖੋ ਅਸੀਂ ਵੱਡੇ ਆ, ਸਾਡਾ ਫਰਜ਼ ਬਣਦਾ ਵਾ।
ਤੂੰ ਵੱਡੀ, ਤੂੰ ਏਡਾ ਬਲਿਦਾਨ ਦੇ ਦੇਂਗੀ ਆਪਣਾ, ਦੱਸ?
ਤੇ ਕੀ ਕਰਾਂ ਫਿਰ? ਤੁਸੀਂ ਮੈਨੂੰ ਦੱਸ ਦਿਓ ਕੋਈ ਗੱਲ ਦਾ ਸੋਲੂਸ਼ਨ ਹੈਗਾ ਵਾ?
ਕੁਛ ਨਹੀਂ ਸੋਲੂਸ਼ਨ ਵਾਧੂ ਹੈਗੇ, ਮੇਰੀ ਗੱਲ ਸੁਣ।
ਕੀ?
ਤੂੰ ਉੱਥੇ ਜਾਣ ਦੇ ਬਾਰੇ ਨਾ ਸੋਚ ਪਹਿਲੀ ਗੱਲ ਤੂੰ। ਇੱਥੇ ਸਾਰੇ ਸੋਲੂਸ਼ਨ ਹੋ ਜਾਣਗੇ, ਸਾਰੇ
ਇੱਥੇ ਕਲੇਸ਼ ਪਾਈ ਰੱਖਾਂ, ਨਾ ਕੁਝ ਖਾਣ ਡਈ ਆ, ਨਾ ਪੀਣ ਡਈ ਆ, ਨਾ ਕੁਝ।
ਤੇ ਆਪਣਾ ਆਪੇ ਬਣਾ ਕੇ ਖਾ ਲੂਗੀ, ਜੇ ਤੂੰ ਚੱਲ ਜਾਏਗੀ ਤੇ ਫੇਰ ਵੀ ਤਾਂ ਉਹਨੇ ਖਾਣਾ ਵਾ।
ਹਾਏ ਰਣਜੀਤ, ਕੋਈ ਬਾਹਰੋਂ ਆਵੇ ਘਰੇ ਤੇ ਉਹ ਕੀ ਕਹੂਗਾ ਵੀ ਐਸ ਹਾਲਤ 'ਚ ਕੁੜੀ ਆਪੇ ਬਣਾ ਕੇ ਸਭ ਕੁਝ ਖਾਣ ਡਈ ਆ, ਆਹ ਭੈਣ ਦਾ ਕੀ
ਨਾ ਤੇਰੀ ਸੁਣਦੀ, ਨਾ ਮੇਰੀ ਸੁਣਦੀ, ਨਾ ਮੰਮੀ ਦੀ ਸੁਣਦੀ। ਪਤਾ ਕਿਹਦੀ ਸੁਣਨੀ ਉਹਨੇ? ਉਹਨੇ ਸੁਣਨੀ ਸਾਹਿਲ ਦੀ। ਇਹ ਗੱਲ ਸਾਹਿਲ ਨੂੰ ਦੱਸਣੀ ਪੈਣੀ ਆ।
ਦੱਸ ਦੋ ਫਿਰ, ਘਰ 'ਚ ਕੰਜਰਖਾਨਾ ਪਾਈ ਰੱਖੋ।
ਕੀ ਕੰਜਰਖਾਨਾ ਪਾਊਗਾ? ਉਹਨੂੰ ਸਮਝਾਊਗਾ ਤੇ ਕਿ ਗੱਲ ਕਿਸੇ ਮੋੜ ਤੇ ਲੱਗੂਗੀ, ਕਿਸੇ ਬੰਨੇ ਲੱਗੂਗੀ ਨਾ ਗੱਲ।
ਸਮਝਾਉਣਾ ਦਾ ਸੁਭਾਅ ਉਹੋ ਜਿਹਾ ਵਾ, ਉਹਨੇ ਮੁੜ ਕੇ ਗੁੱਸੇ ਹੋਣਾ ਇਹਨੂੰ ਤੇ ਮੁੜ ਕੇ ਰੋਊਗੀ ਫਿਰ।
ਆਪਣੀ ਕਰਤੂਤਾਂ ਨੂੰ ਹੀ ਹੈ ਨਾ, ਤੇ ਗੁੱਸੇ ਹੋਊਗਾ, ਚੰਗੀ ਗੱਲ ਹੈ, ਇਹਨੂੰ ਪਤਾ ਲੱਗੂਗਾ ਫਿਰ। ਏਦਾਂ ਚੁੱਪ ਕਰਕੇ ਕਿੰਨਾ ਕੁ ਟਾਰਚਰ ਸਹਿ ਲੇਂਗੀ ਤੂੰ ਇਹਦਾ?
ਵੇਖ ਲਓ ਦੱਸ ਕੇ, ਮੈਂ ਤੇ ਇਹੋ ਹੀ ਕਹਿੰਦੀ ਆ ਕਿ ਪਰਿਵਾਰ 'ਚ ਸੁੱਖ ਸ਼ਾਂਤੀ ਬਣੀ ਰਵੇ।
ਯਾਰ, ਸੁੱਖ ਸ਼ਾਂਤੀ ਲਈ ਹੀ ਦੱਸਣਾ ਪੈਣਾ ਉਹਨੂੰ।
ਕਲੇਸ਼ ਤੇ ਇੱਕ ਮਿੰਟ 'ਚ ਪਾ ਲਈਦਾ, ਸਾਂਭਣਾ ਔਖਾ ਹੁੰਦਾ ਮੁੜ ਕੇ।
ਆਪੇ ਸਮਝਾ ਲੂਗਾ ਉਹਨੂੰ, ਉਹਨੂੰ ਹਿਸਾਬ ਇਹਦਾ ਕਿੱਦਾਂ ਸਮਝਾਉਣਾ, ਕਿੱਦਾਂ ਨਹੀਂ ਸਮਝਾਉਣਾ। ਤੇ ਨਾ ਤੂੰ ਐਵੇਂ ਨਾ ਰੋਈ ਜਾ, ਕਿਉਂ ਰੋਂਦੀ ਰਹਿੰਦੀ 24 ਘੰਟੇ?
ਹੁਣ ਆ ਤੁਸੀਂ ਆਪੇ ਜਾ ਕੇ ਪੁੱਛਿਆ, ਮੈਂ ਤੇ ਤੁਹਾਨੂੰ ਕੋਈ ਲੂਤੀ ਨਹੀਂ ਨਾ ਲਾਈ। ਤੇ ਉਹਨੇ ਕੀ ਆਖਿਆ ਹੁਣੇ ਤੁਹਾਨੂੰ? ਉਹਨੇ ਆਖਿਆ ਵੀ ਸ਼ੰਮੀ ਦੀਦੀ ਕਹਿੰਦੀ ਤੁਹਾਨੂੰ ਸਾਰਾ ਕੁਝ। ਕਿਹਾ ਕਿ ਨਹੀਂ ਕਿਹਾ?
ਉਹੀ ਗੱਲ ਤੇ ਮੈਂ ਹੈਰਾਨ ਹੋ ਗਿਆ, ਸੱਦਿਆ ਮੈਨੂੰ ਮੰਮੀ ਨੇ ਆ, ਨਾਂ ਤੇਰਾ ਲਾਈ ਜਾਂਦੀ ਉਹ।
ਹਾਂ ਤੇ ਨਾਂ ਮੇਰਾ ਹੀ ਲੱਗਣਾ ਵਾ ਨਾ, ਮੈਂ ਤਾਂ ਹੀ ਕਹਿਣ ਡਈ ਆ ਵੀ ਹਰ ਥਾਂ ਨਾਂ ਮੇਰਾ ਹੀ ਲਾਉਣਾ ਉਹਨੇ।
ਤੇ ਫਿਰ ਤੂੰ ਹੀ ਸਮਝ ਜਾ, ਤੂੰ ਹਾਲੀ ਵੀ ਮੇਰੀ ਭੈਣ, ਮੇਰੀ ਭੈਣ, ਭੈਣ ਕਰੀ ਜਾਂਦੀ ਆ, ਉਹ ਤੈਨੂੰ ਟਿੱਚ ਨਹੀਂ ਜਾਂਦੀ। ਮੇਰੀ ਗੱਲ ਸੁਣ, ਐਵੇਂ ਰੋਈ ਨਾ ਜਾ ਹੁਣ, ਠੀਕ ਹੈ ਨਾ? ਮੇਰੀ ਗੱਲ ਸੁਣ, ਇਹਨੂੰ ਜੁੱਤੀਆਂ ਦੀ ਕਸਰ ਆ ਤੇ ਉਹਦੇ ਨਾਲ ਹੀ ਸੂਤਰ ਆਉਣਾ ਨੇ।
ਰਣਜੀਤ, ਤੁਸੀਂ ਉਹਦੇ ਜੇਠ ਲੱਗਦੇ ਹੋ ਤੇ ਵੱਡੇ ਹੋ, ਸੋਚ ਸਮਝ ਕੇ ਬੋਲਿਆ ਕਰੋ। ਆ ਮੇਰੇ ਸਾਹਮਣੇ ਤੇ ਬੋਲਦਾ ਨਾ ਤੇ ਕੋਈ ਗੱਲ ਨਹੀਂ, ਤੇ ਉਹਦੇ ਸਾਹਮਣੇ ਨਾ ਕਿਤੇ ਹਾਂ ਬੋਲ ਦਿਓ ਵੀ ਤੈਨੂੰ ਜੁੱਤੀਆਂ ਦੀ ਕਸਰ ਆ।
ਉਹ ਛੋਟੇ ਵੱਡੇ ਦਾ ਲਿਹਾਜ਼ ਰੱਖਦੀ ਆ, ਨਹੀਂ ਰੱਖਦੀ ਨਾ? ਨਾਲੇ ਮੈਂ ਨਹੀਂ ਉਹਨੂੰ ਕੁਝ ਕਹਿਣ ਲੱਗਾ, ਠੀਕ ਆ? ਸਮਝਾਊਗਾ ਤਾਂ ਉਹਦਾ ਘਰ ਵਾਲਾ, ਉਹਦਾ ਖਸਮ ਹੀ ਸਮਝਾਊਗਾ ਇਹਨੂੰ, ਉਹਨੂੰ ਸਮਝਾਉਣਾ ਪੈਣਾ ਵਾ ਤੇ ਉਹਨਾਂ ਮੈਂ ਗੱਲ ਕਰੂੰਗਾ ਕਰੀ ਵੀ ਇਹਨੂੰ ਸਮਝਾ ਲਾ ਦੂਜੀ ਤਰ੍ਹਾਂ। ਇਹ ਲੱਫੜ ਪਾ ਦੀ ਤੀਜੇ ਦਿਨ ਹੀ ਘਰ 'ਚ।
ਜੋ ਮਰਜ਼ੀ ਕਰੋ, ਨਾ ਮੇਰੀ ਗੱਲ ਤੁਸੀਂ ਮੰਨਣੀ ਹੈ, ਨਾ ਮੰਮੀ ਜੀ ਨੇ ਮੰਨਣੀ ਹੈ, ਤੇ ਨਾ ਉਹਨੇ ਮੰਨਣੀ ਹੈ।
ਤੂੰ ਕਿੰਨਾ ਕੁ ਮੰਨਦੀ ਤੂੰ ਕਿੰਨਾ ਕੁ ਮੰਨਦੀ ਆ? ਤੂੰ ਵੀ ਰੋਈ ਜਾਨੀ, ਰੋਈ ਜਾਨੀ 24 ਘੰਟੇ।
ਘਰ 'ਚ ਖੁਸ਼ੀਆਂ ਦਾ ਮਾਹੌਲ ਹੈ ਤੇ ਸਿਆਪੇ ਨੂੰ ਜਾਨ ਫੜੀ ਔਂਤਰੀ। ਨਾ ਉਹ ਘੱਟ ਤੇ ਨਾ ਸਾਰੇ ਤੁਸੀਂ ਵੀ ਨਹੀਂ ਘੱਟ।
ਵੇਖ ਲਾ, ਹਾਲੀ ਵੀ ਉਹਦਾ ਪੱਖ ਪੂਰੀ ਜਾਂਦੀ ਏ। ਮੇਰੀ ਭੈਣ ਤੇ ਮੇਰੀ ਭੈਣ, ਉਹ ਅਗਲੇ ਬੰਨੇ ਨੂੰ ਛਿੱਤਰ ਨਾਲ ਨਹੀਂ ਜਾਣਦੀ ਇਹਨੂੰ। ਗੱਲਾਂ ਤੇ ਦੁਕਾਨ ਮੈਂ ਛੱਡ ਕੇ ਆਇਆ ਉੱਥੋਂ ਲੈ ਸੱਚ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਚਾਲ ਜੀ?
ਹਾਂਜੀ, ਠੀਕ ਹੈ, ਤੁਸੀਂ ਸੁਣਾਓ ਆਪਣਾ, ਤੁਹਾਡਾ ਕੀ ਹਾਲ ਹੈ?
ਮੇਰਾ ਵੀ ਠੀਕ ਹੈ ਪੁੱਤ।
ਹਾਂਜੀ, ਸ਼ੰਮੀ ਹੋਣੀ, ਸਿਮਰਤ ਹੋਣੀ?
ਸਾਰੇ ਹੀ ਠੀਕ ਹੈ।
ਕੀ ਕਰਦੇ ਪਏ ਜੇ? ਅੱਜ ਤੁਹਾਨੂੰ ਮੇਰੀ ਕਿੱਥੋਂ ਯਾਦ ਆ ਗਈ?
ਉਹ ਤੇ ਯਾਦ ਆ ਹੀ ਜਾਂਦੀ ਹੈ, ਕੁਛ ਨਾ ਕੁਛ ਐਸਾ ਹੋ ਹੀ ਜਾਂਦਾ ਵੀ ਯਾਦ ਆ ਜਾਂਦੀ ਹੈ। ਮੈਂ ਤੇਰੀ ਮੰਮੀ ਨੂੰ ਫੋਨ ਕਰਨ ਡਈ ਹਾਂ ਤੇ ਮੰਮੀ ਨੇ ਫੋਨ ਨਹੀਂ ਚੁੱਕਿਆ, ਕਿੱਥੇ ਗਏ ਮੰਮੀ?
ਮੰਮੀ ਤੇ ਚਾਚੀ ਜੀ ਉੱਧਰ ਸੁੱਤੇ ਆ, ਮੈਂ ਫ੍ਰੀ ਹੋ ਕੇ ਟੀਵੀ ਵੇਖਣ ਡਈ ਆ।
ਉਹਨਾਂ ਫੋਨ ਨਹੀਂ ਚੁੱਕਿਆ?
ਉਹ ਸਾਇਲੈਂਟ ਤੇ ਲੱਗਾ ਹੋਣਾ ਨਾ, ਸੌਂ ਗਏ ਹੋਣੇ ਆ। ਤੇ ਦੱਸੋ ਕੀ ਗੱਲ ਹੋ ਗਈ ਜੇ?
ਸੀਮਾ, ਕੀ ਦੱਸਾਂ ਤੈਨੂੰ ਮੈਂ, ਆਹ ਤੁਹਾਡੀ ਜਿਹੜੀ ਸਿਮਰਤ ਹੈ ਨਾ, ਫੇਰ ਘਰ 'ਚ ਕਲੇਸ਼ ਪਾ ਕੇ ਬੈਠੀ ਓ।
ਕਲੇਸ਼ ਪਾ ਕੇ ਬੈਠੀ? ਕੀ ਕੀਤਾ ਹੁਣ ਉਹਨੇ?
ਕੀ ਦੱਸਾਂ ਤੈਨੂੰ ਮੈਂ, ਰੋਜ਼ ਹੀ ਇਹ ਕਦੀ ਕਿਸੇ ਗੱਲੋਂ, ਕਦੀ ਕਿਸੇ ਗੱਲੋਂ, ਬੜੇ ਪਰੇਸ਼ਾਨ। ਸਾਡੇ ਘਰ ਤੇ ਕਲੇਸ਼ ਮੁੱਕਣ ਦਾ ਨਾਂ ਹੀ ਨਹੀਂ ਲੈਂਦਾ। ਇੱਕ ਚੁੱਪ ਕਰਦਾ ਈ ਤੇ ਦੂਜਾ ਤੁਰ ਪੈਂਦਾ। ਇਹਨੇ ਤੇ ਜ਼ਿਆਦਾ ਹੀ ਅੱਤ ਚੁੱਕ ਲਈ ਆ। ਹੁਣ ਤੁਹਾਨੂੰ ਪਤਾ ਹੋਵੇ ਵੀ ਹੈਗੀ ਵੀ ਉਸ ਹਾਲਤ 'ਚ ਹੈਗੀ ਏ। ਹੁਣ ਇਹਨੂੰ ਕਹੀਏ ਤੇ ਕੀ ਨਾ ਕਹੀਏ।
ਨਹੀਂ ਮਾਸੀ ਜੀ, ਦੱਸੋ ਮੈਨੂੰ ਗੱਲ ਹੋਈ ਕੀ ਆ? ਕਿਹਦੇ ਨਾਲ, ਤੁਹਾਡੇ ਨਾਲ ਬੋਲੀ ਕਿ ਸ਼ੰਮੀ ਨਾਲ ਬੋਲੀ?
ਨਹੀਂ, ਘਰ 'ਚ ਹੀ ਬੋਲਣ ਡਈ ਆ। ਸ਼ੰਮੀ ਨਾਲ ਬੋਲਿਆ ਤਾਂ ਵੀ ਮੈਨੂੰ ਹੀ ਦੁੱਖ ਲੱਗਣਾ ਤੇ ਮੈਨੂੰ ਬੋਲਿਆ ਤਾਂ ਵੀ ਮੈਨੂੰ ਹੀ ਦੁੱਖ ਲੱਗਣਾ।
ਪਰ ਕਿਸ ਗੱਲ ਤੋਂ ਉਹਨੇ ਲੜਾਈ ਪਾ ਦਿੱਤੀ ਹੁਣ?
ਸ਼ੰਮੀ ਨੂੰ ਆਂਦੀ ਆ ਵੀ ਮੈਂ ਤੇਰੇ ਹੱਥ ਦਾ ਬਣਿਆ ਕੁਛ ਨਹੀਂ ਖਾਣਾ, ਤੂੰ ਮੈਨੂੰ ਕੁਛ ਨਾ ਬਣਾ ਕੇ ਦਿਆ ਕਰ, ਨਾ ਤੂੰ ਦੁੱਧ, ਨਾ ਰੋਟੀ, ਨਾ ਪਾਣੀ, ਕੁਛ ਨਹੀਂ ਮੈਨੂੰ ਦੇਣਾ, ਮੈਂ ਤੇਰੇ ਹੱਥ ਦਾ ਕੁਛ ਨਹੀਂ ਖਾਣਾ, ਮੇਰੇ ਲਾਗੋਂ ਚਲੀ ਜਾ।
ਮਾਸੀ ਜੀ, ਥੋੜੀ ਜਿਹੀ ਗੱਲ ਤੇ ਸਾਨੂੰ ਪਤਾ ਲੱਗੀ ਸੀ ਤੇ ਆਪਾਂ ਸਮਝਾਇਆ ਵੀ ਸੀ, ਪਰ ਪਤਾ ਨਹੀਂ ਇਹਨੂੰ ਕਿੰਨੇ ਪੱਟੀ ਪੜ੍ਹਾ ਦਿੱਤੀ ਵੀ ਜਿਹੜੀ ਇਹਨੂੰ ਸਮਝ ਹੀ ਨਹੀਂ ਗੱਲ ਆਉਂਦੀ ਸਾਡੀ।
ਉਹ ਤੇ ਇਹਦਾ ਆਪਣਾ ਵੀ ਤਾਂ ਦਿਮਾਗ ਹੋਣਾ ਚਾਹੀਦਾ ਨਾ ਵੀ ਮਸਾਂ ਮਸਾਂ ਰੱਬ ਨੇ ਖੁਸ਼ੀ ਦਿੱਤੀ ਆ, ਜੇ ਉਹਨੂੰ ਨਹੀਂ ਦਿੱਤੀ, ਤੈਨੂੰ ਦਿੱਤੀ ਆ, ਤੇ ਘਰ 'ਚ ਹੀ ਆਉਣੀ ਆ ਨਾ।
ਇਹ ਤੇ ਗੱਲ ਮਾਸੀ ਜੀ ਸਹੀ ਆ, ਪਰ ਹੁਣ ਕੀ ਕਰੀਏ, ਇਹਨੂੰ ਕੌਣ ਸਮਝਾਏ? ਮੇਰੀ ਗੱਲ ਸੁਣੋ ਮਾਸੀ ਜੀ, ਤੁਸੀਂ ਨਾ ਪਿਆਰ ਨਾਲ ਸਮਝਾਓ, ਜੇ ਇਹ ਨਹੀਂ ਸਮਝਦੀ ਨਾ, ਫੇਰ ਸਾਨੂੰ ਦੱਸਿਓ।
ਪੁੱਤ, ਤੈਨੂੰ ਕੀ ਪਤਾ ਮੈਂ ਕਿੰਨੀ ਕੁ ਵਾਰ ਪਿਆਰ ਨਾਲ ਸਮਝਾਇਆ। ਸ਼ੰਮੀ ਨੂੰ ਆ ਕੇ ਪੁੱਛ ਲਈਂ, ਸ਼ੰਮੀ ਦੇ ਸਾਹਮਣੇ ਸਮਝਾਇਆ। ਉਹ ਸਗੋਂ ਜੇ ਬੋਲਦੀ ਵੀ ਮੰਮੀ ਨਾ ਕੁਛ ਕਹੋ ਇਹਨੂੰ, ਨਾ ਕੁਛ ਕਹੋ, ਤੇ ਕੀ ਨਾ ਕਹੀਏ ਉਹਨੂੰ, ਮਾੜਾ ਚੰਗਾ ਬੋਲਦੀ ਤੇ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ।
ਤੇ ਸਾਹਿਲ ਨੂੰ ਕਹੋ ਤੁਸੀਂ ਪਿਆਰ ਨਾਲ ਸਮਝਾਏ, ਜੇ ਸ਼ਾਇਦ ਸਾਹਿਲ ਦੀ ਮੰਨ ਲੇ।
ਸਾਹਿਲ ਵੀ ਕਿਤੇ ਗੱਡੀ ਲੈ ਕੇ ਗਿਆ ਜੇ ਬਾਹਰ, ਅਜੇ ਉਹ ਆਇਆ ਨਹੀਂ, ਘਰ ਨਹੀਂ ਹੈਗਾ ਉਹ।
ਤੁਸੀਂ ਪਤਾ ਕੀ ਕਰੋ ਫਿਰ, ਜੇ ਨਹੀਂ ਕਿਸੇ ਦੀ ਸੁਣਦੀ ਹੈਗੀ, ਮੈਂ ਤੁਹਾਨੂੰ ਇੱਕ ਸਲਾਹ ਦਿੰਨੀ ਆ। ਆਪਾਂ ਐਉਂ ਕਰੀਏ, ਇਹਨੂੰ ਚਾਰ ਕੁ ਦਿਨ ਇੱਧਰ ਨਾ ਲੈ ਆਈਏ ਪੇਕੇ।
ਨਹੀਂ ਨਹੀਂ, ਪੇਕੇ ਕਾਹਦੇ ਵਾਸਤੇ ਲੈ ਆਉਣਾ? ਮਸਾਂ ਮਸਾਂ ਪੁੱਤ ਰੱਬ ਨੇ ਘਰ ਜੀ ਦੇਣਾ, ਖੁਸ਼ੀ ਆਈ ਹੈ, ਸਾਨੂੰ ਵੀ ਚੰਗਾ ਲੱਗਦਾ ਹੈ, ਤੇ ਧੀਆਂ ਪੇਕੇ ਜਾਂਦੀਆਂ ਚੰਗੀਆਂ ਨਹੀਂ ਲੱਗਦੀਆਂ ਇਸ ਹਾਲਤ 'ਚ।
ਨਹੀਂ ਮਾਸੀ ਜੀ, ਮੈਂ ਤੁਹਾਡੀ ਉਹ ਗੱਲ ਸਮਝਦੀ ਆ, ਖੁਸ਼ੀ ਤੇ ਵਾਕਈ ਮਸਾਂ ਮਸਾਂ ਆਈ ਆ।
ਉਹ ਸਹੁਰੇ ਹੀ ਰਹਿੰਦੀਆਂ ਚੰਗੀਆਂ ਲੱਗਦੀਆਂ।
ਮੈਂ ਕਹਿੰਦੀ ਚਲੋ ਕਿਸੇ ਤਰੀਕੇ ਕਲੇਸ਼ ਮੁੱਕ ਜੇ, ਥੋੜਾ ਜਿਹਾ ਸਮਝਾਵਾਂਗੇ ਇਹਨੂੰ ਹੋਰ, ਤੇ ਨਾ ਕਰੇਗੀ ਇੰਜ ਸ਼ੰਮੀ ਦੇ ਨਾਲ। ਤਾਂ ਕਰਕੇ ਮੈਂ ਕਹਿਣੀ ਆ ਵੀ ਚਲੋ ਇਹਨੂੰ ਇੱਧਰ ਪੇਕੇ ਲੈ ਆਉਂਦੇ ਆ।
ਨਹੀਂ ਨਹੀਂ, ਪੇਕੇ ਨਹੀਂ ਮੈਂ ਭੇਜਣਾ, ਮਗਰ ਇਹ ਤੇ ਖੁਦ ਭੈਣਾਂ ਹੀ ਭੈਣਾਂ ਹੈਗੀਆਂ ਤੇ ਦੂਜੇ ਇੱਕ ਦੂਜੇ ਨੂੰ ਵੇਖ ਨਹੀਂ ਸਿਖਾਉਂਦੀਆਂ। ਤੁਸੀਂ ਇਹਨਾਂ ਨੂੰ ਆ ਕੇ ਸਮਝਾਓ, ਮੰਮੀ ਆਪਣੀ ਨੂੰ ਕਹਿ ਨਾਲ ਲੈ ਕੇ ਆਓ ਤੇ ਸਮਝਾਓ।
ਚਲੋ ਕੋਈ ਨਹੀਂ, ਮੈਂ ਠਾਨੀ ਆ ਮੰਮੀ ਨੂੰ ਤੇ ਚਾਚੀ ਜੀ ਨੂੰ ਤੇ ਕਹਿੰਨੀ ਆ, ਅੱਜ ਤੇ ਨਹੀਂ ਆਇਆ ਜਾਣਾ, ਅੱਜ ਨਾ ਜਰਾ ਕਿ ਇਹਨਾਂ ਨੇ ਕੰਮ ਜਾਣਾ ਵਾ ਤੇ ਫਿਰ ਅਸੀਂ ਆਟੋ ਵਗੈਰਾ ਤੇ ਆਣਾ ਨਹੀਂ, ਚਲੋ ਆਪਣੀ ਗੱਡੀ 'ਚ ਆਵਾਂਗੇ। ਮੇਰੀ ਗੱਲ ਸੁਣੋ, ਕੋਈ ਨਹੀਂ, ਆਪਾਂ 2-4 ਦਿਨ ਤੱਕ ਆਉਂਦੇ ਆ। ਤੁਸੀਂ ਇਹਨੂੰ ਜੋ ਕਰਦੀ ਨਾ ਇਹਨੂੰ ਕਰਨ ਦਿਓ। ਤੁਸੀਂ ਖੁਦ ਇਹਨੂੰ ਦਿਓ ਓਨਾ ਚਿਰ ਖਾਣ ਪੀਣ ਨੂੰ, ਸ਼ੰਮੀ ਨੂੰ ਕਹੋ ਨਾ ਦਿਓ। ਮੈਨੂੰ ਪਤਾ ਸ਼ੰਮੀ ਬਹੁਤ ਖਿਆਲ ਰੱਖਦੀ ਇਹਦਾ, ਪਰ ਇਹ ਕੁੜੀ ਨੂੰ ਸਮਝ ਨਹੀਂ ਆਉਂਦੀ।
ਪੁੱਤ, 2-4 ਦਿਨ ਦੀ ਨਹੀਂ ਗੱਲ ਹੈਗੀ, ਆਉਣਾ ਤੇ ਤੁਸੀਂ ਕੱਲ੍ਹ ਹੀ ਆਓ।
ਚਲੋ ਕੋਈ ਨਹੀਂ, ਮੈਂ ਫਿਰ ਪੁੱਛ ਕੇ ਨਾ ਮੰਮੀ ਉਹਨਾਂ ਨੂੰ ਤੇ ਤੁਹਾਨੂੰ ਫੋਨ ਕਰਨੇ ਆ ਤੇ ਤੁਹਾਨੂੰ ਦੱਸਨੇ ਆ।
ਠੀਕ ਹੈ ਬੇਟਾ, ਦੱਸ ਦਿਓ।
ਕੋਈ ਨਹੀਂ, ਹੁਣ ਤੁਸੀਂ ਟੈਨਸ਼ਨ ਨਾ ਲਓ, ਕੋਈ ਨਹੀਂ, ਸਭ ਕੁਝ ਠੀਕ ਹੋ ਜਾਏਗਾ।
ਨਹੀਂ ਨਹੀਂ, ਮੈਂ ਫਿਰ ਕੁਛ ਕਿਹਾ ਤੇ ਤੁਸੀਂ ਆਖਣਾ ਵੀ ਸੱਸ ਬੋਲਦੀ ਹੁਣ ਐਸ ਹਾਲਤ 'ਚ, ਤੇ ਮੈਂ ਤੇ ਵੱਡੀ ਨੂੰ ਵੀ ਕਹਿਣਾ ਨਾ, ਵੱਡੀ ਜੋ ਕਰਦੀ ਚੰਗਾ ਕਰਨ ਡਈ, ਉਹ ਮਾੜਾ ਨਹੀਂ ਕਰਦੀ ਪਈ।
ਚਲੋ ਕੋਈ ਨਹੀਂ ਮਾਸੀ ਜੀ, ਕੋਈ ਨਹੀਂ, ਕੋਈ ਨਹੀਂ, ਮੈਂ ਕਰਨੀ ਮੰਮੀ ਨਾਲ ਗੱਲ ਤੇ ਤੁਹਾਨੂੰ ਕਰਨੀ ਆ ਫੋਨ।
ਆਹੋ ਬੇਟਾ, ਠੀਕ ਕਰ, ਓਕੇ ਫਿਰ।
ਓਕੇ ਜੀ, ਸਤਿ ਸ਼੍ਰੀ ਅਕਾਲ।
ਓਕੇ, ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।
ਤੂੰ ਸ਼ਦੈਣ ਹੋ ਗਈ ਆ? 2-4 ਦਿਨ ਕਹੀ ਜਾਂਦੀ ਆ ਤੇ ਜਾਣਾ ਤੇ ਹੁਣੇ ਚੱਲਦੇ ਆ।
ਉਹ ਤੁਸੀਂ ਕਿਉਂ ਤੱਤਾ ਤੱਤਾ ਕੜਾਹ ਮੂੰਹ 'ਚ ਪਾਉਂਦੇ ਹੋ? ਗਰਮਾ ਗਰਮੀ ਉਧਰ ਗੱਲ ਹੋਈ ਆ, ਜਾ ਕੇ ਤੇ ਉੱਥੋਂ ਸਾਡੇ ਕੋਲ ਵੱਧ ਘੱਟ ਨਿਕਲ ਗਈ ਗੱਲ, ਤੇ ਫੇਰ ਕੁੜੀਆਂ ਵਸਾਉਣੀਆਂ ਕਿ ਉੱਥੋਂ ਲਿਆਉਣੀਆਂ ਜੇ?
ਕੁੜੀਆਂ ਤੇ ਵਸਾਉਣੀਆਂ ਵਾ, ਪਰ ਪਤਾ ਤੇ ਲੱਗੇ ਹੋਈ ਕੀ ਗੱਲ ਆ।
ਹੋਣੀ ਕਿਹੜੀ ਗੱਲ ਆ? ਉਹੀ ਗੱਲ ਜਿਹੜੀ ਉਦੋਂ ਤੁਹਾਨੂੰ ਮੰਮੀ ਦੱਸਦੇ ਪਏ ਸੀ। ਹੋਰ ਉੱਥੇ ਨਵਾਂ ਕਿਹੜਾ ਚੰਨ ਚੜ੍ਹ ਜਾਣਾ ਵਾ ਵੀ ਸ਼ੰਮੀ ਕੋਲ ਕੁਛ ਖਾਣਾ ਨਹੀਂ ਮੈਂ ਲੈ ਕੇ, ਤੇ ਬਸ ਉਹੀ ਗੱਲ ਤੋਂ ਕਲੇਸ਼ ਕਰਦੀ ਆ। ਤੇ ਸੱਸ ਮਾਂ ਵੀ ਸਮਝਾਉਂਦੀ ਤੇ ਉਹ ਸਮਝਦੀ ਨਹੀਂ ਹੈਗੀ।
ਇਸ ਕੁੜੀ ਦੇ ਨਾ ਕੁਛ ਨਹੀਂ ਪੱਲੇ ਪੈਂਦਾ।
ਇਹਨੂੰ ਕਿਤਨਾ ਸਮਝਾਈਏ ਸੀਮਾ, ਮੈਂ ਤੇ ਆਪ ਬੜਾ ਪਰੇਸ਼ਾਨ ਹੋ ਗਿਆ ਵਾਂ। ਕਿੰਨੀ ਕੁ ਵਾਰ ਅਸੀਂ ਉਹਨਾਂ ਦੇ ਘਰ ਜਾਵਾਂਗੇ? ਹਰ ਵਾਰੀ ਜਦੋਂ ਵੀ ਗਏ, ਬਸ ਕੋਈ ਲੜਾਈ ਕਰਕੇ ਗਏ ਆ। ਕਦੀ ਉਹਦਾ ਮਸਲਾ ਹੀ, ਕਦੀ ਉਹਦਾ ਮਸਲਾ ਹੀ।
ਪਰ ਮੈਂ ਕਹਿੰਨੀ ਆ, ਕਦੀ ਨਹੀਂ ਇਧਰੋਂ ਫੋਨ ਆਇਆ ਵੀ ਆ ਜਾਓ, ਸਾਡਾ ਦਿਲ ਕਰਦਾ ਮਿਲਣ ਨੂੰ। ਬਸ ਇਹੋ ਹੀ ਹੁੰਦਾ ਵਾ, ਆ ਜਾਓ, ਇਹਨੂੰ ਸਮਝਾ ਜਾਓ।
ਯਾਰ ਮੈਂ ਤੇ ਪਰੇਸ਼ਾਨ ਹੋ ਗਿਆ, ਮੈਂ ਤੈਨੂੰ ਸਿੱਧੀ ਗੱਲ ਦੱਸਾਂ। ਤੇ ਜਾ ਚਾਚੀ ਨਾਲ ਗੱਲ ਕਰ ਤੇ ਕੱਲ ਚੱਲਾਂਗੇ।
ਕੋਈ ਨਹੀਂ, ਮੈਂ ਕਰ ਦਿੰਨੀ ਆ। ਤੁਸੀਂ ਪਾਣੀ ਪੂਣੀ ਪੀਣਾ ਵਾ?
ਇਹਨੂੰ ਅਕਲ ਪਤਾ ਨਹੀਂ ਕਦੋਂ ਆਉਣੀ ਆ। ਕਦੀ ਕਹਿੰਦੀ ਮੈਂ ਆਹ ਨਹੀਂ ਚੀਜ਼ ਖਾਣੀ, ਕਦੀ ਮੇਰੇ ਹੱਥ ਦੀ ਨਹੀਂ ਖਾਣੀ। ਉਹ ਬੰਦਾ ਪੁੱਛੇ ਮਾੜਾ ਸੋਚਦੀ ਇਹਦਾ।
ਇਹੋ ਹੀ ਤੇ ਉਹਦੀ ਗੱਲ ਸਮਝ 'ਚ ਨਹੀਂ ਆਉਂਦੀ। ਬਾਕੀ ਸਾਰਿਆਂ ਨੂੰ ਸਮਝ ਆ ਗਈ, ਪਰ ਉਹਨੂੰ ਨਹੀਂ ਆਣੀ ਸਮਝ। ਇਹ ਮੱਤ ਜਿਹੜੀ ਨਾ ਪੜ੍ਹੀ ਹੋਈ ਆ, ਹੋਰ ਕੋਈ ਗੱਲ ਨਹੀਂ। ਆਪਣਾ ਦਿਮਾਗ ਉਹਦਾ ਨਹੀਂ ਕੰਮ ਕਰਦਾ।
ਹੈਲੋ, ਹਾਂ ਸਿਮਰ, ਪਹੁੰਚ ਗਈ ਤੂੰ? ਹਾਂ, ਜਿਹੜੀ ਵੀ ਦਵਾਈ ਆ ਨਾ, ਉਹ ਚੰਗੀ ਤਰ੍ਹਾਂ ਸਮਝ ਕੇ ਆਈ ਹੁਣ। ਨਾਲੇ ਉਹ ਜਿਹੜੇ ਦੋ ਕੈਪਸੂਲ ਤੇਰੇ ਖਤਮ ਹੋਏ ਆ, ਉਹ ਵੀ ਲੈ ਕੇ ਆਈ। ਨਾਲੇ ਤਾਕਤ ਵਾਲਾ ਕੈਪਸੂਲ ਵੀ ਤੇਰੇ ਖਤਮ ਹੋਏ ਆ, ਉਹ ਵੀ ਲੈ ਕੇ ਆਈ ਹੁਣ ਯਾਦ ਨਾਲ। ਹਾਂ, ਜੇ ਨਹੀਂ ਪਤਾ ਲੱਗੂਗਾ ਨਾ, ਮੰਮੀ ਨੂੰ ਸਮਝਾ ਦੀ। ਉਹਨਾਂ ਨੂੰ ਸਾਰਾ ਕੁਝ ਸਮਝਾਇਆ ਮੈਂ ਕਿ ਕਿਹੜੀ ਕਿਹੜੀ ਦਵਾਈ ਲੈਣੀ, ਕਿਹੜੀ ਕਿਹੜੀ ਨਹੀਂ। ਹਾਂ, ਯਾਦ ਨਾਲ ਹੁਣ ਲੈ ਕੇ ਆਈ, ਠੀਕ ਆ? ਚੱਲ ਠੀਕ ਆ, ਓਕੇ।
ਹਾਂ ਸਾਹਿਲ, ਕਿਹਦਾ ਫੋਨ?
ਉਹ ਕੁਝ ਨਹੀਂ ਭਾਜੀ, ਸਿਮਰਤ ਤੇ ਮੰਮੀ ਗਏ ਸੀ ਡਾਕਟਰ ਕੋਲ ਤੇ ਮੇਰੇ ਕੋਲ ਅੱਜ ਟਾਈਮ ਨਹੀਂ ਸੀ, ਤਾਂ ਮੈਂ ਕਿਹਾ ਤੂੰ ਮੰਮੀ ਦੇ ਨਾਲ ਹੀ ਚੱਲ ਜਾ।
ਅੱਛਾ। ਅੱਛਾ ਅੱਛਾ।
ਹਾਂਜੀ।
ਮੈਂ ਵੀ ਆਇਆ ਯਾਰ ਕੰਮ ਤੋਂ ਮਾੜਾ ਜਿਹਾ, ਹੁਣੇ ਫ੍ਰੀ ਹੋਇਆ ਥੋੜਾ ਜਿਹਾ।
ਔਰ ਮੈਂ ਵੀ ਹੁਣੇ ਫ੍ਰੀ ਹੋਇਆ, ਫਿਰ ਚੱਲਾਂ ਮੈਂ ਕੰਮ ਤੇ।
ਕੰਮ ਤੇ ਚੱਲਿਆ?
ਹਾਂਜੀ।
ਅੱਛਾ, ਮੇਰੀ ਗੱਲ ਸੁਣ।
ਹਾਂਜੀ।
ਮੈਨੂੰ ਤੇਰੇ ਨਾਲ ਕੰਮ ਸੀਗਾ।
ਹਾਂਜੀ, ਦੱਸੋ।
ਹੈਗਾ ਟਾਈਮ ਤੇਰੇ ਕੋਲ?
ਹਾਂ ਹਾਂ, ਦੱਸੋ ਦੱਸੋ।
ਯਾਰ ਗੱਲ ਕਰਨੀ ਸੀ ਤੇਰੇ ਘਰ ਦੀ ਬਾਰੇ।
ਹਾਂਜੀ, ਦੱਸੋ।
ਯਾਰ ਉਹਨੂੰ ਸਮਝਾ ਥੋੜਾ ਜਿਹਾ।
ਕਿਉਂ, ਕੀ ਹੋਇਆ ਭਾਜੀ?
ਮੇਰੀ ਗੱਲ ਸੁਣ, ਜੇ ਉਹਨੂੰ ਬੈਠੀ ਨੂੰ ਸਾਰਾ ਕੁਝ ਮਿਲਦਾ ਵਾ ਇੱਥੇ, ਤੇ ਮਾੜਾ ਵਾ ਕੁਛ?
ਨਹੀਂ।
ਵਧੀਆ ਨਾ?
ਹਾਂਜੀ।
ਤੇ ਫਿਰ ਉਹ ਕੀ ਕਰਦੀ ਫਿਰਦੀ ਆ?
ਮੈਨੂੰ ਤਾਂ ਭਾਜੀ ਉਹਨੇ ਕੁਝ ਵੀ ਨਹੀਂ ਦੱਸਿਆ। ਹੋਇਆ ਕੀ? ਤੁਸੀਂ ਮੈਨੂੰ ਸਾਰੀ ਗੱਲ ਦੱਸੋ।
ਯਾਰ ਤੈਨੂੰ ਕੀ ਦੱਸਾਂ, ਮੇਰੀ ਗੱਲ ਸੁਣ। ਉਹ ਨਾ ਬਾਰ-ਬਾਰ ਸ਼ਮੀ ਨੂੰ ਪਤਾ ਕੀ ਕਹਿੰਦੀ ਆ? ਬਾਰ-ਬਾਰ ਇਹੋ ਗੱਲ ਕਹਿੰਦੀ ਆ ਕਿ ਮੈਂ ਤੇਰੇ ਹੱਥ ਦਾ ਕੁਝ ਨਹੀਂ ਖਾਣਾ।
ਕਿਉਂ, ਭਾਬੀ ਦੇ ਹੱਥ ਦਾ ਕਿਉਂ ਨਹੀਂ ਖਾਣਾ ਉਹਨੇ?
ਇਹ ਉਹਨੂੰ ਪੁੱਛ ਕਿਉਂ ਨਹੀਂ ਖਾਣਾ। ਇਹੋ ਕੋ ਪਾ ਕੇ ਦੇ ਦੇਗੀ ਮੈਨੂੰ, ਕੁਝ ਕਰ ਦੇਗੀ ਵਿੱਚ ਇਹ ਤੂੰ।
ਪਾ ਕੇ ਦੇ ਦੂਗੀ?
ਇਹੋ ਜਿਹੀਆਂ ਗੱਲਾਂ ਕਰਦੀ ਕਮਲੀਆਂ ਵੇਲਾ। ਮੇਰੀ ਗੱਲ ਸੁਣ, ਉਹਦੀਆਂ ਦਵਾਈਆਂ ਦਾ ਖਿਆਲ ਰੱਖਦੀ ਆ, ਉਹਦਾ ਖਾਣ ਪੀਣ ਦਾ ਖਿਆਲ ਰੱਖਦੀ ਆ, ਮਾੜਾ ਕੀ ਕਰਦੀ ਭਲਾ ਦੱਸੀ ਉਹਦਾ? ਹੈਂ?
ਸਹੀ ਗੱਲ ਆ ਭਾਜੀ, ਇਹ ਸਭ ਤਾਂ ਮੈਂ ਵੀ ਵੇਖਦਾ ਵਾਂ ਕਿ ਭਾਬੀ ਕਿੰਨਾ ਧਿਆਨ ਰੱਖਦੇ ਸਿਮਰਤ ਦਾ।
ਉਹ ਪਤਾ ਕਿੰਨੀ ਖੁਸ਼ ਆ ਜਦੋਂ ਦਾ ਇਹ ਗੱਲ ਦਾ ਪਤਾ ਲੱਗਾ ਉਹਨੂੰ।
ਮੈਨੂੰ ਪਤਾ ਇਹ ਚੀਜ਼ ਦਾ ਭਾਜੀ, ਭਾਬੀ ਸਗੋਂ ਇਹ ਚੀਜ਼ ਤੋਂ ਵਾਂਝੇ ਆ ਤੇ ਉਹਨਾਂ ਨੂੰ ਇਹ ਚੀਜ਼ ਦੀ ਬਹੁਤ ਜ਼ਿਆਦਾ ਖੁਸ਼ੀ ਆ। ਉਹ ਤੇ ਸਗੋਂ ਸਾਡੇ ਬੱਚੇ ਦੇ ਵਿੱਚ ਆਪਣਾ ਬੱਚਾ ਲੱਭਦੇ ਆ।
ਤੇ ਫਿਰ ਇਹ ਕੀ ਗੱਲਾਂ ਕਰਨ ਵਾਲੀਆਂ ਹੋਈਆਂ ਵੀ ਮੈਂ ਤੇਰੇ ਹੱਥ ਦਾ ਕੋਈ ਨਹੀਂ ਖਾਣਾ, ਉਹ ਪਾ ਦੇ ਲੱਗੀ ਹੋਈ ਵਿੱਚ ਕੋ। ਇੰਨਾ ਤੇ ਖਿਆਲ ਕੌਣ ਰੱਖਦਾ ਕੋਈ ਇਹਦਾ, ਜਿੰਨਾ ਉਹ ਖਿਆਲ ਰੱਖਦੀ ਇਹਦਾ?
ਤੇ ਉਹਦੇ ਦਿਲ ਨੂੰ ਕੁਛ ਨਹੀਂ ਹੁੰਦਾ ਹੋਊਗਾ? ਮੈਨੂੰ ਇਹ ਗੱਲ ਤੂੰ ਇਹ ਸੋਚ, ਜਦੋਂ ਸਿੱਧਾ ਉਹਦੇ ਮੂੰਹ ਤੇ ਗੱਲ ਕਹਿ ਦੇਣੀ ਵੀ ਤੇ ਮੈਂ ਤੇਰੇ ਹੱਥ ਦਾ ਕੁਛ ਨਹੀਂ ਖਾਣਾ, ਮੈਂ ਤੇਰੇ ਕੋਲ ਹੱਥ ਦਾ ਕੁਛ ਨਹੀਂ ਖਾਣਾ, ਤੂੰ ਵਿੱਚ ਕੀ ਤਾਂ ਕੀ ਪਾ ਦੇਣਾ ਤੂੰ ਤੇ। ਉਹ ਐਡੀ ਦੱਸ ਗਈ ਉਹਦੀ ਦੁਸ਼ਮਣ ਹੈ ਉਹਦੀ।
ਭਾਜੀ, ਗੱਲ ਤਾਂ ਤੁਹਾਡੀ ਸਹੀ ਆ, ਮੈਨੂੰ ਤਾਂ ਆਪ ਨਹੀਂ ਸਮਝ ਲੱਗਦੀ ਉਹ ਕਿੱਧਰਲੀਆਂ ਗੱਲਾਂ ਕਿੱਧਰ ਲੈ ਜਾਂਦੀ ਆ। ਜੇ ਮੈਨੂੰ ਪਤਾ ਹੁੰਦਾ ਨਾ ਇਹ ਗੱਲ ਦਾ, ਮੈਂ ਤਾਂ ਕੱਲ੍ਹ ਹੀ ਉਹਦੇ ਨਾਲ ਸਾਰੀ ਗੱਲ ਕਲੀਅਰ ਕਰ ਲੈਣੀ ਸੀ। ਹੁਣ ਨਾ ਉਹ ਗਈ ਆ ਮੰਮੀ ਦੇ ਨਾਲ ਹਸਪੀਟਲ, ਤੇ ਆਉਂਦੀ ਆ ਨਾ, ਮੈਂ ਉਹਨਾਂ ਨਾਲ ਸਾਰੀ ਗੱਲ ਕਰੂੰਗਾ।
ਯਾਰ ਗੱਲ ਕਰ ਲੈ, ਜਿੱਦਾਂ ਮਰਜ਼ੀ ਕਰ ਲੈ, ਉਹਨੂੰ ਸਮਝਾ ਇੱਕ ਤਰੀਕੇ ਦੇ ਨਾਲ, ਠੀਕ ਹੈ ਨਾ? ਜੇ ਤੂੰ ਖਾਣਾ ਖਾ ਲਾ ਉਹਦੇ ਹੱਥ ਦਾ ਕੋਈ, ਜੇ ਨਹੀਂ ਖਾਣਾ ਨਾ ਤੇ ਆਪਣੇ ਹੱਥ ਆਪੇ ਬਣਾ ਕੇ ਖਾ ਲਾ ਫਿਰ।
ਮੈਨੂੰ ਭਾਈ ਲੱਗਦਾ ਸੀ ਕਿ ਉਹ ਸੁਧਰ ਗਈ ਆ, ਪਰ ਉਹ ਕਦੀ ਨਹੀਂ ਸੁਧਰ ਸਕਦੀ। ਤੁਹਾਨੂੰ ਸ਼ੁਰੂ ਤੋਂ ਹੀ ਪਤਾ ਭਾਜੀ, ਮੇਰੀ ਉਹਦੇ ਨਾਲ ਅੰਡਰਸਟੈਂਡਿੰਗ ਵੀ ਮੈਚ ਨਹੀਂ ਹੁੰਦੀ ਸੀ, ਕਿਵੇਂ ਉਹਦੇ ਨਾਲ ਮੈਂ ਰਹਿੰਦਾ ਸੀ। ਆ ਬਸ ਹੁਣ ਹੀ ਜਦੋਂ ਦਾ ਆ ਬੱਚਾ ਹੋਣ ਵਾਲਾ ਵਾ, ਮੈਂ ਉਹਦੇ ਨਾਲ ਨਾਰਮਲ ਹੋ ਗਿਆ ਵਾਂ ਕਿ ਚੱਲ ਕੀ ਕਰਨਾ ਕੁਝ ਕਰਕੇ। ਹੁਣ ਜੇ ਆਪਣੀ ਇੰਨੀ ਵਧੀਆ ਮੈਰਿਡ ਲਾਈਫ ਚੱਲਣ ਦੀ ਆ ਤੇ ਜ਼ਰੂਰੀ ਆ ਕਿ ਮੈਂ ਆਪਣਾ ਗੁੱਸਾ ਲਿਆਉਂਗਾ ਜਾਂ ਕੁਝ ਵੀ ਚੀਜ਼ ਕਰੂੰਗਾ, ਉਹਦੇ ਕਰਕੇ ਮੈਂ ਤਾਂ ਸਫਰ ਹੋਣਾ ਹੀ ਹੋਣਾ ਵਾ, ਨਾਲ ਆਪਣੇ ਘਰਦਿਆਂ ਨੂੰ ਵੀ ਕਰਾਉਂਗਾ।
ਇਹਨੂੰ ਪਤਾ ਨਹੀਂ ਵਿੱਚੋਂ ਕੀ ਕੀ ਹੋ ਜਾਂਦਾ ਵਿੱਚ, ਕਦੀ ਕੀ ਕਰਨ ਲੱਗ ਪੈਂਦੀ ਹੈ। ਮੇਰੀ ਗੱਲ ਸੁਣ, ਇਹ ਪਰਸੋਂ ਦੀ ਗੱਲ ਹੈ, ਆਹ ਸ਼ਮੀ ਲਈ ਰੋਟੀ ਲੈ ਕੇ ਗਈ ਹੈ, ਠੀਕ ਹੈ? ਇਹਨੇ ਪਤਾ ਕੀਤਾ, ਰੋਟੀ ਵਗਾ ਕੇ ਮਾਰੀ ਹੈ। ਇਹ ਪਤਾ ਨਹੀਂ ਤੂੰ ਮੈਨੂੰ ਕੀ ਖਵਾ ਦੇ ਲੱਗੀ ਆ ਤੇ ਮੇਰੇ ਬੱਚੇ ਨੂੰ ਮਾਰਨ ਦੀ ਕੋਸ਼ਿਸ਼ ਕਰਦੀ ਆ। ਯਾਰ ਦਿਮਾਗ 'ਚ ਨੁਕਸ ਉਹਦੇ, ਕਿਹੋ ਜਿਹੀਆਂ ਗੱਲਾਂ ਕਰਦੀ ਏ? ਇਹਨੂੰ ਸਮਝਾ ਕੋ ਹਾਂ।
ਮੈਂ ਕੋਈ ਨਹੀਂ ਭਾਜੀ, ਮੈਂ ਸਮਝਾਉਂਗਾ। ਤੁਸੀਂ ਵੀ ਭਾਬੀ ਨੂੰ ਕਹੋ ਕਿ ਉਹਦੀ ਗੱਲ ਦਾ ਨਾ ਗੁੱਸਾ ਨਾ ਕਰਨ। ਭਾਬੀ ਨੂੰ ਤਾਂ ਪਤਾ ਹੀ ਆ ਕਿਵੇਂ ਦੀ ਹੈਗੀ ਉਹ।
ਉਹ ਤੇਰੀ ਭਾਬੀ ਨੂੰ ਜਿੰਨਾ ਮਰਜ਼ੀ ਸਮਝਾ ਲਈਏ ਨਾ, ਉਹ ਕਿਹੜਾ ਉਹਦੀ ਗੱਲ ਦਾ ਗੁੱਸਾ ਕਰਦੀ, ਪਤਾ ਕਿੰਨਾ ਖਿਆਲ ਰੱਖਦੀ ਫਿਰ ਵੀ ਉਹਦਾ। ਪਰ ਉਹਨੂੰ ਸਮਝਾਉਣਾ, ਇਹ ਗੱਲਾਂ ਕਰਨ ਵਾਲੀਆਂ ਥੋੜੀ ਨਾ।
ਮੇਰੀ ਗੱਲ ਸੁਣੋ, ਤੁਸੀਂ ਬਾਜ ਨਹੀਂ ਨਾ ਆਏ ਫੇਰ। ਤੁਹਾਨੂੰ ਮੈਂ ਇੰਨੀ ਗੱਲ ਕਹੀ ਸੀ ਨਾ ਕਿ ਮੁੰਡੇ ਨਾਲ ਨਾ ਗੱਲ ਕਰਿਓ। ਮਸਾਂ ਉਹਦਾ ਦਿਮਾਗ ਸੈੱਟ ਹੋਇਆ ਵਾ ਤੇ ਮਸਾਂ ਉਹਨਾਂ ਦੋਵਾਂ ਜੀਆਂ ਦੀ ਬਣਨ ਲੱਗੀ ਆ, ਤੇ ਤੁਸੀਂ ਫੇਰ ਲੂਤੀਆਂ ਲਾਉਣੋਂ ਬਾਜ ਨਹੀਂ ਆਏ।
ਬਾਜ ਮੈਂ ਨਹੀਂ ਆਉਂਦਾ ਕਿ ਤੂੰ ਨਹੀਂ ਆਉਂਦੀ ਬਾਜ? ਉਹ ਅਗਲੀ ਤੇਰੇ ਮੂੰਹ ਤੇ 20 ਵਾਰੀ ਕਹਿੰਦੀ ਹੈ ਤੈਨੂੰ ਆਣ ਕੇ ਵੀ ਕੋਈ ਖਾਣਾ ਨਹੀਂ ਮੇਰੇ ਹੱਥੋਂ, ਇਹ ਉਹ।
ਨਾਲੇ
ਉਹਦਾ ਸਿੱਧਾ ਕਹਿਣ ਦਾ ਮਤਲਬ ਤਾਂ ਇਹੋ ਹੀ ਹੈ ਨਾ ਕਿ ਮੇਰੇ ਹੱਥੋਂ ਜ਼ਹਿਰ ਦੇ ਦੇ ਲੱਗੇ ਆ, ਤੇ ਬਾਜ ਕੋਈ ਨਹੀਂ ਆਉਂਦਾ।
ਨਾਲੇ ਇਹਦੇ ਵਿੱਚ ਭਾਈ ਨੇ ਗਲਤ ਵੀ ਕੀ ਕਿਹਾ ਵਾ? ਜੋ ਕੁਝ ਵੀ ਆ ਸੱਚ ਹੀ ਆ। ਇਹ ਕਿਹੜਾ ਭਾਈ ਨੇ ਕੋਈ ਆਪਣੇ ਵੱਲੋਂ ਗੱਲ ਬਣਾ ਕੇ ਲਾਤੀ ਆ?
ਸਾਹਿਲ, ਮੇਰੀ ਸੁਣ ਗੱਲ, ਤੈਨੂੰ ਪਤਾ ਹੀ ਆ, ਉਹ ਆਪ ਇੰਨੀ ਮਾੜੀ ਨਹੀਂ ਹੈਗੀ। ਉਹ ਨਾ ਕਿਸੇ ਨਾ ਸਹੇਲੀ ਦੀ ਟੇਟੇ ਚੜੀ ਆ, ਸਾਰਾ ਦਿਨ ਕਰਦੀ ਫੋਨ ਤੇ ਗੱਲਾਂ। ਤੇ ਜਿੱਥੋਂ ਤੱਕ ਮੇਰਾ ਵਿਚਾਰ ਆ ਨਾ, ਇਹ ਸਾਰਾ ਕਾਰਨਾਮਾ ਸਹੇਲੀ ਦਾ ਹੈਗਾ ਈ। ਇਹ ਸਹੇਲੀ ਆਂਦੀ ਆ ਵੀ ਤੂੰ ਪ੍ਰੈਗਨੈਂਟ ਹੈਗੀ ਤੇ ਚੱਜ ਨਾਲ ਰਿਹਾ ਕਰ। ਉਹ ਕੋਈ ਭੈਣਾਂ ਭੈਣਾਂ ਦੀ ਬਣਦੀ ਕੋਈ ਵੇਖ ਥੋੜਾ ਸਿਖਾਉਂਦਾ ਵਾ ਇਹਨਾਂ ਗੱਲਾਂ ਨੂੰ। ਤੈਨੂੰ ਤੇ ਪਤਾ ਹੀ ਅੱਜ ਕੱਲ ਕਿੱਦਾਂ ਦੇ ਹਾਲਾਤ ਆ ਲੋਕਾਂ ਦੇ। ਉਹ ਚਾਹੁੰਦੀ ਨਹੀਂ ਆ ਵੀ ਇਹ ਮੇਰੇ ਨਾਲ ਰਲ ਕੇ ਰਵੇ, ਲੋਕੀ ਤੇ ਪਾੜਦੇ ਸਾਡਾ ਘਰ। ਤੇ ਇਹਨੂੰ ਹਜੇ ਇੰਨੀ ਅਕਲ ਨਹੀਂ ਹੈਗੀ, ਅਜੇ ਉਮਰ ਨਾਲ ਹੀ ਅਕਲ ਆਉਣੀ ਆ ਨਾ।
ਪਰ ਭਾਬੀ, ਉਹਨੂੰ ਇੰਨੀ ਤਾਂ ਸਮਝ ਹੋਣੀ ਚਾਹੀਦੀ ਆ ਨਾ, ਉਹਨੂੰ ਤਾਂ ਵੇਖਦਾ ਵਾ ਨਾ ਘਰ ਦੇ ਵਿੱਚ ਕੌਣ ਮੇਰੇ ਨਾਲ ਕਿਵੇਂ ਕਰਨ ਦਾ, ਕਿਵੇਂ ਨਹੀਂ ਕਰਨ ਦਾ।
ਯਾਰ।
ਇੱਥੋਂ ਤੱਕ ਕਿ ਤੁਹਾਨੂੰ ਇਹ ਵੀ ਪਤਾ ਵਾ, ਜੇ ਸਾਡੇ ਦੋਨਾਂ ਵਿੱਚ ਕੁਝ ਸਹੀ ਹੋਇਆ ਨਾ, ਉਹਦੀ ਵਜ੍ਹਾ ਸਿਰਫ ਤੁਸੀਂ ਜੇ।
ਸਾਹਿਲ, ਮੈਨੂੰ ਪਤਾ ਵਾ, ਤੂੰ ਵੀ ਬਹੁਤ ਚੰਗਾ ਵਾ ਤੇ ਵੇਖ, ਉਹ ਸ਼ੁਰੂ ਤੋਂ ਮੇਰੇ ਨਾਲ ਰਹੀ ਆ, ਮੈਂ ਉਹਨੂੰ ਮਾੜਾ ਨਹੀਂ ਕਹਿਣ ਡਈ। ਬਸ ਮੈਂ ਇਹ ਕਹਿਣ ਡਈ ਆ ਕਿ ਉਹ ਕਿਸੇ ਦੇ ਮਗਰ ਲੱਗ ਕੇ ਚੱਲਣ ਡਈ ਆ, ਮਾੜੀ ਨਹੀਂ ਹੈਗੀ। ਬਾਕੀ ਵੇਖ, ਹੁਣ ਆਪਾਂ ਉਹਦੇ ਨਾਲ ਆਹ ਕੁਛ ਕਰਦੇ ਚੰਗੇ ਨਹੀਂ ਲੱਗਦੇ, ਜਿੱਦਾਂ ਦੇ ਉਹਦੇ ਹਾਲਾਤ ਆ, ਤੁਹਾਨੂੰ ਪਤਾ ਹੀ ਆ। ਹੁਣ ਸਾਨੂੰ ਉਹਨੂੰ ਪਿਆਰ ਨਾਲ ਰੱਖਣਾ ਚਾਹੀਦਾ। ਚੱਲ ਬੋਲਦੀ ਆ ਤੇ ਬੋਲ ਦੇ, ਜੇ ਆਪੇ ਬਣਾ ਕੇ ਖਾਣੀ ਆ ਤੇ ਆਪੇ ਖਾ ਲੇ, ਨਹੀਂ ਤੇ ਫਿਰ ਮੰਮੀ ਜੀ ਬਣਾ ਦਿਆ ਕਰਨਗੇ।
ਸ਼ਮੀ, ਉਹ ਗੱਲ ਨਹੀਂ ਆ, ਗੱਲ ਪਤਾ ਕੀ ਆ, ਭਾਵੇਂ ਜਿਹਦੇ ਮਰਜ਼ੀ ਪਿੱਛੇ ਲੱਗੇ, ਭਾਵੇਂ ਜੋ ਮਰਜ਼ੀ, ਉਹਦਾ ਆਪਦਾ ਦਿਮਾਗ ਨਹੀਂ ਕੰਮ ਕਰਦਾ। ਜੇ ਕੱਲ ਨੂੰ ਕੋਈ ਨਿੱਕੀ ਹੋ ਗਈ ਤੇ ਫੇਰ?
ਸਾਹਿਲ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਪਿਆਰ ਨਾਲ ਸਮਝਾਵੀਂ ਉਹਨੂੰ, ਐਵੇਂ ਗੁੱਸੇ 'ਚ ਨਾ ਏਦਾਂ ਬੋਲੀਂ ਐਵੇਂ। ਤੈਨੂੰ ਪਤਾ ਉਹਦਾ ਸੁਭਾਅ ਵੀ ਉਦਾਂ ਦਾ ਗੁੱਸੇ ਵਾਲਾ, ਤੇ ਉਹਨੂੰ ਬਸ ਪਿਆਰ ਨਾਲ ਸਮਝਾਵੀਂ ਵੀ ਭਾਬੀ ਨਾਲ ਏਦਾਂ ਨਾ ਕਰਿਆ ਕਰ, ਭਾਬੀ ਤੇਰਾ ਭਲਾ ਹੀ ਚਾਹੁੰਦੀ ਆ, ਬੁਰਾ ਨਹੀਂ ਚਾਹੁੰਦੀ। ਜੇ ਤੈਨੂੰ ਕੋਈ ਚੀਜ਼ ਦਿੰਦੀ ਆ ਤੇਰੇ ਵਾਸਤੇ ਤੇ ਉਹ ਖਾ ਲਿਆ ਕਰ, ਤੇਰੇ ਫਾਇਦੇ ਵਾਸਤੇ ਦਿੰਦੀ ਆ। ਤੂੰ ਕਿੱਥੇ ਕੰਮ ਕਰਦੀ ਫਿਰੇਂਗੀ ਹੁਣ ਐਸ ਹਾਲਤ 'ਚ? ਕਿੱਥੇ ਕੁੜੀ ਕੋਲ ਇੰਨਾ ਕੰਮ ਹੁੰਦਾ ਵਾ? ਕਿੰਨਾ ਕੁ ਕੰਮ ਕਰ ਲੂਗੀ? ਆ ਰੋਟੀ ਬਣਾਓ ਗਰਮੀ 'ਚ ਤੇ ਉਂਤਰਾ ਕਲਿਆਣ ਹੋ ਜਾਂਦਾ ਬੰਦੇ ਦਾ ਪਸੀਨੇ ਨਾਲ, ਤੇ ਜੇ ਚੱਕਰ ਆਉਣ ਲੱਗ ਪਏ ਫੇਰ?
ਕੋਈ ਨਾ, ਆਉਂਦੀ ਆ ਨਾ, ਮੈਂ ਆਪਣੇ ਹਿਸਾਬ ਨਾਲ ਆਪੇ ਗੱਲ ਕਰ ਲੈਣਾ ਉਹਨੂੰ।
ਆਪਣੇ ਹਿਸਾਬ ਨਾਲ ਨਹੀਂ ਕਰਨੀ, ਮੇਰੇ ਹਿਸਾਬ ਨਾਲ ਗੱਲ ਕਰਨੀ ਆ।
ਪਿਆਰ ਨਾਲ
ਤੂੰ ਵੀ ਸੁਣ ਲਾ, ਤੁਸੀਂ ਤਾਂ ਮੇਰੀ ਆਣ ਕੇ ਨਾ ਅੰਦਰ ਗੱਲ ਸੁਣ ਲਓ ਜਰਾ।
ਤੇਰੀ ਕੀ ਗੱਲ ਸੁਣ ਲਾਂ ਮੈਂ?
ਉਹ ਹੁਣ ਨਾ ਤੁਸੀਂ ਨਾ ਲੜਨਾ ਸ਼ੁਰੂ ਹੋ ਜਾਓ, ਮੈਂ ਰਮਾਨ ਨਾਲ ਕਰ ਲਊਂਗਾ ਉਹਦੇ ਨਾਲ ਗੱਲ।
ਤੇ ਮੈਨੂੰ ਦੱਸ, ਮੈਂ ਰੋਟੀ ਬਣਾ ਕੇ ਲਿਆਵਾਂ ਤੇਰੇ ਲਈ?
ਨਹੀਂ, ਹੁਣ ਮੈਂ ਚੱਲਾਂ ਕੰਮ ਚੱਲਾਂ।
ਮੇਰੀ ਗੱਲ ਸੁਣ, ਤੈਨੂੰ ਲੱਗੀ ਨਹੀਂ ਹਲੇ ਤੱਕ?
ਕੀ ਮਤਲਬ ਤੁਹਾਡਾ?
ਤੈਨੂੰ ਸਮਝ ਨਹੀਂ ਲੱਗੀ? ਅਗਲੀ ਸਿੱਧਾ ਕਹਿ ਕੇ ਗਈ ਆ ਕਿ ਤੁਸੀਂ ਤੁਹਾਡੇ ਹੱਥ ਦੀ ਰੋਟੀ ਨਹੀਂ ਖਾਣੀ, ਨਾ ਮੇਰੇ ਘਰ ਦੇ ਨੂੰ ਰੋਟੀ ਦੇਣੀ ਆ ਤੇ ਨਾ ਮੈਂ ਰੋਟੀ ਖਾਣੀ ਆ।
ਉਹਦਾ ਤੇ ਹੋ ਗਿਆ ਦਿਮਾਗ ਖਰਾਬ। ਨਾਲੇ ਮੇਰੀ ਗੱਲ ਸੁਣ ਲਓ, ਜੋ ਕਸੂਰ ਹੋਊਗਾ ਉਹਦਾ ਹੋਊਗਾ ਨਾ, ਉਹਨੇ ਬਕਵਾਸ ਕੀਤੀ ਹੈ ਨਾ, ਉਹਦੇ 'ਚ ਮੁੰਡੇ ਦਾ ਕੀ ਕਸੂਰ ਆ? ਹੁਣ ਹਸਪੀਟਲ ਗਈਆਂ ਨੇ ਨੂੰਹ ਸੱਸ, ਬਹੁਤਾ ਨਹੀਂ ਤੇ ਉਹਨਾਂ ਦਾ ਘੰਟਾ ਡੇਢ ਘੰਟਾ ਬੰਨੇ ਆ, ਕਦੋਂ ਉਹਨਾਂ ਨੇ ਰਿਕਸ਼ੇ ਤੇ ਆਉਣਾ ਵਾ? ਤੇ ਉਹ ਨਿਆਣਾ ਭੁੱਖਾ ਬੈਠਾ ਰਹੂਗਾ, ਫੇਰ ਕੰਮ ਤੇ ਚੱਲ ਜੇ ਭੁੱਖਾ।
ਮੇਰੀ ਗੱਲ ਸੁਣ, ਤੂੰ ਬਾਹਲੀ ਸਿਆਣੀ ਨਾ ਬਣ, ਮੇਰੀ ਗੱਲ ਸੁਣ। ਸਾਹਿਲ, ਉਹਨੂੰ ਸਮਝਾ ਲੈ, ਸਿੱਧੀ ਜਿਹੀ ਗੱਲ ਆ। ਤੇਰਾ ਮੰਨਦਾ ਤੇਰਾ ਕੋਈ ਕਸੂਰ ਨਹੀਂ ਹੈਗਾ ਇਹਦੇ ਵਿੱਚ, ਪਰ ਜੇ ਕੱਲ ਨੂੰ ਕੋਈ ਗੱਲ ਹੋ ਗਈ ਨਾ ਤੇ ਇਹਦੇ ਸਿਰ ਤੇ ਪਾਉਣੀ ਉਹਨੇ ਸਾਰੀ ਗੱਲ। ਤੇ ਮਾਤਾ ਵੀ ਤੈਨੂੰ ਪਤਾ ਹੀ ਆ।
ਕੋਈ ਨਾ, ਮੈਂ ਸਮਝਾ ਲਊਂਗਾ ਉਹਨੂੰ, ਮੈਂ ਹੁਣ ਚੱਲਾਂ ਕੰਮ।
ਸਾਹਿਲ, ਫੁਲਕਾ ਖਾ ਕੇ ਜਾਈਂ। ਮੇਰੀ ਗੱਲ ਸੁਣ ਲਓ, ਤੁਹਾਨੂੰ ਤੇ ਬਿਲਕੁਲ ਜਮਾਂ ਹੀ ਅਕਲ ਨਹੀਂ ਹੈਗੀ। ਫਿਰ ਤੁਸੀਂ ਕਹਿਣਾ ਵਾ ਵੀ ਮੈਨੂੰ ਮੰਦਾ ਚੰਗਾ ਬੋਲਦੀ ਮੇਰੀ ਜਨਾਨੀ। ਸਮਝ ਨਹੀਂ ਲੱਗਦੀ ਤੁਹਾਨੂੰ?
ਯਾਰ ਤੂੰ ਮੰਦਾ ਚੰਗਾ ਬੋਲਾ, ਜਿੱਦਾਂ ਮਰਜ਼ੀ ਬੋਲਾ, ਮੇਰੀ ਗੱਲ ਸੁਣ। ਅਗਲੀ ਨੇ ਸਿੱਧਾ ਤੈਨੂੰ ਕਿੱਦਾਂ ਕਿਹਾ ਵਾ, ਸਮਝ ਨਹੀਂ ਲੱਗਦੀ ਤੈਨੂੰ? ਨਹੀਂ ਸਮਝ ਲੱਗਦੀ?
ਮੇਰੀ ਗੱਲ ਸੁਣ ਲਓ, ਤੁਹਾਨੂੰ ਤੇ ਪਤਾ ਹੀ ਇਹਦਾ ਵੀ ਸੁਭਾਅ ਹੈਗਾ ਗਰਮ, ਤੇ ਉਹ ਜਿਹੜੀ ਆ ਨਾ, ਉਹ ਚਾਰ ਰੱਤੀਆਂ ਇਹਦੇ ਤੋਂ ਵੱਧ ਆ। ਫਿਰ ਤੁਸੀਂ ਕਹਿਣਾ ਵੀ ਸ਼ੰਮੀ ਮੈਨੂੰ ਬੋਲਦੀ ਆ। ਤੁਹਾਨੂੰ ਸਮਝ ਨਹੀਂ ਲੱਗਦੀ? ਹੁਣ ਐਸ ਹਾਲਤ 'ਚ ਉਹਦੇ ਦੁਆਲੇ ਹੋਊਗਾ ਤੇ ਉਹਦਾ ਕੋਈ ਪਤਾ ਨਹੀਂ ਮੂੰਹ ਚੁੱਕ ਕੇ ਕਿੱਧਰ ਨੂੰ ਤੁਰ ਪਏ।
ਤੇ ਉਹਨੂੰ ਨਹੀਂ ਪਤਾ ਮੈਂ ਕਿਹੜੀ ਹਾਲਤ 'ਚ ਆ, ਤੈਨੂੰ ਕਿੱਦਾਂ ਬੋਲਣਾ। ਤੂੰ ਇੰਨਾ ਖਿਆਲ ਰੱਖਦੀ ਉਹਦਾ, 24 ਘੰਟੇ ਉਹਦੇ ਪਿੱਛੇ ਪਿੱਛੇ ਭੱਜੀ ਫਿਰਦੀ ਰਹਿੰਦੀ ਆ, ਤੇ ਉਹ ਕੀ ਅੱਗੇ ਬੋਲ ਦਿੰਦੀ ਆ?
ਮੈਨੂੰ ਪਤਾ ਵਾ ਰਣਜੀਤ, ਮੈਂ ਉਹਦਾ ਬੜਾ ਕਰਦੀ ਆ, ਉਹ ਮੇਰਾ ਮੁੱਲ ਨਹੀਂ ਪਾਉਣ ਡਈ, ਪਰ ਕਿਸੇ ਦਿਨ ਨੂੰ ਪਾਊਗੀ।
ਮੇਰੀ ਗੱਲ ਸੁਣ, ਇੱਕ ਵਾਰੀ ਨਾ ਉਹਨੂੰ ਤੱਤੇ ਹੋ ਕੇ ਸਮਝਾਉਣ ਦੀ ਲੋੜ ਆ। ਉਹ ਤੈਨੂੰ ਪਤਾ ਵਾ ਐਡੀ ਐਡੀ ਛੇਤੀ ਸਮਝਣ ਵਾਲੀ ਵੀ ਨਹੀਂ ਹੈਗੀ ਉਹ।
ਨਾਲੇ ਮੈਂ ਉਹਦੀ ਸੇਵਾ ਇਸ ਕਰਕੇ ਨਹੀਂ ਕਰਨ ਡਈ ਕਿ ਉਹ ਮੇਰਾ ਮੁੱਲ ਪਾਵੇ। ਮੈਂ ਵੱਡੀ ਹੋਣ ਦੇ ਨਾਤੇ ਉਹਦਾ ਫਰਜ਼, ਮੇਰਾ ਫਰਜ਼ ਆ ਕਿ ਮੈਂ ਉਹਦੀ ਸੇਵਾ ਕਰਾਂ ਇਸ ਹਾਲਤ 'ਚ। ਮੈਂ ਉਹਦੀ ਤੁਹਾਨੂੰ ਪਤਾ ਭੈਣ ਹੈ ਵੱਡੀ।
ਤੂੰ ਭੈਣ ਹੈ ਨਾ, ਜਿੱਦਾਂ ਮਰਜ਼ੀ, ਮੇਰਾ ਵੀ ਉਹ ਭਰਾ ਵਾ, ਮੇਰਾ ਫਰਜ਼ ਬਣਦਾ ਉਹਨੂੰ ਸਮਝਾਉਣਾ ਤੇ ਤੈਨੂੰ ਸਮਝਾ ਦਿੱਤਾ ਉਹਨੂੰ, ਠੀਕ ਆ? ਆਪੇ ਸਮਝਾ ਲਊ ਆਪਣੇ ਹਿਸਾਬ ਨਾਲ।
ਯਾਰ ਮੈਨੂੰ ਬੜਾ ਡਰ ਲੱਗਦਾ ਕਿ ਮਸਾਂ ਉਹਨਾਂ 'ਚ ਅੰਡਰਸਟੈਂਡਿੰਗ ਹੋਈ ਆ, ਮਸਾਂ ਉਹਨਾਂ ਦੀ ਬਣਨ ਲੱਗੀ ਆ ਤੇ ਆ ਸਾਡੇ ਕਰਕੇ ਫੇਰ ਕੋਈ ਨਵਾਂ ਇਸ਼ੂ ਨਾ ਕ੍ਰੀਏਟ ਹੋ ਜੇ ਤੇ ਦੋਵਾਂ ਜੀਆਂ ਦੀ ਫੇਰ ਲੜਾਈ ਪੈ ਜੇ।
ਕੁਛ ਨਹੀਂ ਹੁੰਦਾ। ਓਏ ਬਾਬਾ।
ਉਧਰੋਂ ਉਹ ਇਹ ਹਾਲਤ 'ਚ ਆ, ਤੁਸੀਂ ਕਿਉਂ ਨਹੀਂ ਸਮਝ ਪਾਉਂਦੇ ਮੇਰੀਆਂ ਗੱਲਾਂ?
ਤੇ ਫਿਰ ਕੀ ਕਰਨਾ ਈ?
ਕਰਨਾ ਕੀ ਆ, ਕੋਈ ਗੱਲ ਨਹੀਂ, ਰੋਟੀ ਪਾਣੀ ਮੈਂ ਬਣਾ ਦਿੰਨੀ ਆ, ਖਾਣੀ ਖਾਵੇ, ਨਹੀਂ ਤੇ ਆਪ ਬਣਾ ਕੇ ਖਾ ਲੇ ਫਿਰ।
ਤੇ ਫਿਰ ਮੈਂ ਵੀ ਤਾਂ ਉਹੀ ਗੱਲ ਕਹਿਣ ਦਿਆਂ ਨੂੰ, ਮੈਂ ਵੀ ਤਾਂ ਉਹੀ ਗੱਲ ਕਹੀ ਆ, ਇੱਕ ਵਾਰੀ ਕਹਿਣਾ ਬਣਦਾ ਵਾ।
ਉਹਨੂੰ ਦੱਸਣ ਦੀ ਕੀ ਲੋੜ ਸੀ?
ਤੇ ਤੈਨੂੰ ਨਹੀਂ ਪਤਾ ਇਹ ਗੱਲ ਦਾ, ਤੂੰ ਚੁੱਪ ਕਰ ਜਾ ਕਰ।
ਰਣਜੀਤ ਕੋਈ
ਹਾਂ।
ਇੱਕ ਤੇ ਇਹਨਾਂ ਨੂੰ ਸਮਝਾਉਣਾ ਬੜਾ ਔਖਾ, ਜੋ ਮਰਜ਼ੀ ਕਰ ਲਓ।
ਤੈਨੂੰ ਬੜਾ ਸਮਝਾਉਣਾ ਸੌਖਾ ਵਾ।
ਹੁਣ ਨਿਆਣਾ ਰੋਟੀ ਖਾਧੀ ਤੋਂ ਬਿਨਾਂ ਹੀ ਚੱਲ ਗਿਆ।
ਹਾਂ ਸ਼ੰਮੀ, ਫੋਨ ਕੀਤਾ, ਕੀ ਹਾਲ ਚਾਲ ਈ?
ਬਸ ਭਾਬੀ, ਮੇਰਾ ਵਧੀਆ ਵਾ, ਤੁਸੀਂ ਸੁਣਾਓ, ਠੀਕ ਹੋ?
ਹਾਂ, ਮੈਂ ਵੀ ਠੀਕ ਆ। ਹੋਰ ਸੁਣਾ, ਘਰ ਸਭ ਠੀਕ ਠਾਕ ਹੈ?
ਬਸ ਵਧੀਆ। ਹੋਰ ਸੁਣਾਓ, ਭੂਆ ਜੀ ਹੁਣੀ ਸਾਰੇ ਠੀਕ ਠਾਕ ਨੇ?
ਹਾਂ, ਸਭ ਠੀਕ ਹੈ। ਮੰਮੀ ਤੇ ਗਏ ਉਹ ਤੇ ਚਾਚੀ ਜੀ ਗਏ ਉੱਥੇ ਬਾਜ਼ਾਰ ਗਏ।
ਅੱਛਾ।
ਹਾਂ, ਮੌਸਮ ਥੋੜਾ ਜਿਹਾ ਅੱਜ ਠੀਕ ਸੀ ਤੇ ਕਹਿੰਦੇ ਆਪਾਂ ਬਾਜ਼ਾਰ ਹੋ ਕੇ ਆਉਂਦੇ, ਥੋੜਾ ਬਹੁਤਾ ਸਮਾਨ ਲੈ ਕੇ ਆਉਂਦੇ ਆ। ਤੈਨੂੰ ਪਤਾ ਨਾ ਚਾਚੀ ਜੀ ਨੂੰ ਚਾਅ ਬੜਾ ਹੈ ਵੀ ਮੈਂ ਕੋਈ ਲਿਆਵਾਂ ਉੱਨ ਵਗੈਰਾ ਤੇ ਕਰਾਂ ਸਵੈਟਰ ਸ਼ੁਰੂ।
ਚਲੋ ਵਧੀਆ ਵਾ। ਬਸ ਬਸ, ਚਾਅ ਤੇ ਸਾਰਿਆਂ ਨੂੰ ਬੜਾ ਵਾ ਭਾਬੀ, ਮੈਨੂੰ ਕਿੰਨਾ ਚਾਅ ਵਾ ਤੁਹਾਨੂੰ ਤਾਂ ਪਤਾ ਹੀ ਆ।
ਹਾਂ। ਹਾਂ, ਇਹ ਤੇ ਹੈ ਵਾ। ਸਿਮਰਤ ਨਾਲੋਂ ਜ਼ਿਆਦਾ ਚਾਅ ਤੈਨੂੰ ਆ, ਮੈਨੂੰ ਇੰਨੀ ਗੱਲ ਦਾ ਪੱਕਾ ਪਤਾ ਵਾ। ਤੇ ਤੇਰਾ ਚਿਹਰਾ ਵੀ ਮੈਨੂੰ ਦੱਸਦਾ ਜਦੋਂ ਮਿਲਦੀ ਆ ਨਾ।
ਪਰ ਪਰ ਕੀ ਕਰਾਂ ਭਾਬੀ, ਸਿਮਰਤ ਨਹੀਂ ਨਾ ਇਹ ਗੱਲ ਸਮਝਣ ਡਈ। ਭਾਬੀ, ਮੈਂ ਤੁਹਾਨੂੰ ਆਹ ਗੱਲ ਕਹਿਣੀ ਸੀ ਵੀ ਨਾ ਇਹਨੂੰ ਥੋੜਾ ਜਿਹਾ ਆਣ ਕੇ ਨਾ ਕੋਈ ਜਾਣਾ ਸਮਝਾਓ। ਭਾਵੇਂ ਤੁਸੀਂ ਚਾਚੀ ਜੀ ਨੂੰ ਭੇਜ ਦਿਓ ਤੇ ਭਾਵੇਂ ਆਪ ਆ ਜਾਓ, ਇੱਥੇ ਬੜਾ ਕੰਮ ਖਰਾਬ ਹੋਣਾ ਜੇ।
ਆਹੋ ਸਿਮਰਤ, ਉਹ ਸਿਮਰਤ ਕਹਿਣ ਸ਼ੰਮੀ, ਉਹ ਦਿਨ ਆਇਆ ਸੀ ਤੇਰੀ ਸੱਸ ਦਾ ਫੋਨ ਤੇ ਕਿਹਾ ਸੀ ਮੈਨੂੰ ਕੀਤਾ ਸੀ ਤੇ ਮੰਮੀ ਤੇ ਸੁੱਤੇ ਸੀ ਤੇ ਮੈਂ ਮੰਮਾ ਨੂੰ ਤੇ ਚਾਚੀ ਨੂੰ ਕਿਹਾ ਸੀ ਤੇ ਕਹਿੰਦੇ ਕੋਈ ਨਹੀਂ ਚੱਲ ਜਾਂਦੇ ਇੱਕ ਦੋ ਦਿਨ ਤੱਕ, ਕੋਈ ਨਹੀਂ ਚੱਲ ਜਾਂਦੇ। ਉਹਨੂੰ ਫੋਨ ਤੇ ਸਮਝਾਇਆ ਵਾ, ਨਹੀਂ ਕਰਦੀ। ਮੰਮਾ ਤੇ ਇਹੋ ਹੀ ਕਹਿਣ ਦੀ।
ਪਤਾ ਕੀ ਆ ਸੀਮਾ ਭਾਬੀ, ਮੈਂ ਤੇ ਬਰਦਾਸ਼ਤ ਕਰ ਲੈਂਦੀ ਹਾਂ ਹਰ ਚੀਜ਼। ਮੈਂ ਤੁਹਾਨੂੰ ਉਦਣ ਵੀ ਆਣ ਕੇ ਦੱਸਿਆ ਸੀ ਸਾਰਾ ਕੁਝ, ਪਰ ਰਣਜੀਤ ਨਾ, ਰਣਜੀਤ ਨਹੀਂ ਬਰਦਾਸ਼ਤ ਕਰਦੇ। ਉਹ ਇਹੋ ਕਹੀ ਜਾਂਦੇ ਆ, ਕਹਿੰਦੇ ਤੂੰ ਸ਼ੁਰੂ ਤੋਂ ਐਸ ਕੁੜੀ ਨਾਲ ਬੜਾ ਕੀਤਾ, ਪਰ ਇਹਨੇ ਤੇਰਾ ਮੁੱਲ ਨਹੀਂ ਪਾਇਆ ਤੇ ਤੈਨੂੰ ਮੈਂ ਹੁਣ ਨਹੀਂ ਕਰਨ ਦੇਣਾ ਇਹਦੇ ਨਾਲ ਜ਼ਿਆਦਾ, ਇਹ ਤੇ ਤੋੜ ਤੋੜ ਸੁੱਟੀ ਜਾਂਦੀ ਤੈਨੂੰ।
ਗੱਲ ਤੇ ਤੇਰੀ ਸਹੀ ਹੈ ਸ਼ੰਮੀ। ਤੂੰ ਉਹਦਾ ਇੰਨਾ ਸੋਚਿਆ ਨਾ, ਇੱਧਰ ਵੀ ਇੰਨਾ ਸੋਚਿਆ, ਉਧਰ ਜਾ ਕੇ ਵੀ ਇੰਨਾ ਸੋਚਿਆ, ਜੇ ਹੁਣ ਬੱਚਾ ਹੋਣ ਵਾਲਾ ਨਾ ਤਾਂ ਵੀ ਸੋਚਦੀ ਪਰ ਮੱਤ ਤੇ ਇੰਨਾ ਪੜਦਾ ਇਹਦਾ ਪਿਆ ਨਾ, ਪਤਾ ਨਹੀਂ ਸਮਝਦੀ ਨਹੀਂ ਕੁੜੀ। ਕੋਈ ਨਹੀਂ, ਜੇ ਚਾਚੀ ਜੀ ਹੁਣੀ ਆਉਂਦੇ ਆ ਨਾ ਤੇ ਮੈਂ ਗੱਲ ਕਰਨੀ ਆ ਵੀ ਕੀ ਕਹਿੰਦੇ ਆ।
ਭਾਬੀ, ਤੁਹਾਨੂੰ ਕੀ ਦੱਸਾਂ, ਜਿੱਦਣ ਦਾ ਮੈਂ ਸੁਣਿਆ ਨਾ ਇਹ ਮਾਂ ਬਣਨ ਵਾਲੀ ਆ, ਮੈਨੂੰ ਐ ਲੱਗਦਾ ਆ ਕਿ ਮੇਰਾ ਦੁੱਖ ਦੁੱਖ ਹੀ ਨਹੀਂ ਰਹਿ ਗਿਆ ਕੋਈ। ਲੈ, ਇਹਦਾ ਬੱਚਾ ਕੀ ਤੇ ਮੇਰਾ ਬੱਚਾ ਕੀ, ਘਰ ਵਿੱਚ ਬੱਚਾ ਤੇ ਆਉਣ ਲੱਗਾ ਵਾ ਨਾ, ਪੁੱਤ ਹੋਵੇ ਧੀ ਹੋਵੇ, ਉਹ ਸਾਡਾ ਹੀ ਆ ਬਸ।
ਹੋਰ ਘਰ 'ਚ ਰੌਣਕ ਹੋਣ ਲੱਗੀ ਆ। ਸ਼ਦੈਨ ਸਮਝਦੀ ਨਹੀਂ ਹੈਗੀ, ਮੱਤ ਪੁੱਠੀ ਲੈ ਕੇ ਬਹਿ ਗਈ ਆ।
ਚਲ ਕੋਈ ਨਹੀਂ ਸ਼ੰਮੀ, ਮੈਂ ਕਰਨੀ ਆ ਤੈਨੂੰ ਫੋਨ, ਤੇਰੇ ਵੀਰੇ ਆਏ ਆ, ਮੈਂ ਪੁੱਛਾਂ ਪਾਣੀ ਧਾਣੀ।
ਹਾਂਜੀ ਭਾਬੀ, ਹੋ ਸਕਿਆ ਤੇ ਤੁਸੀਂ ਆ ਜਿਓ ਨਾਲ। ਮੈਨੂੰ ਪਤਾ ਵਾ ਕਿ ਤੁਸੀਂ ਜੋ ਗੱਲ ਇਨਸਾਫ ਦੀ ਹੋਈ ਨਾ, ਤੁਸੀਂ ਉਹ ਕਰਨੀ ਆ, ਨਾ ਤੁਸੀਂ ਸਿਮਰਤ ਦਾ ਪੱਖ ਲੈਣਾ ਹੈ ਤੇ ਨਾ ਮੇਰਾ ਲੈਣਾ ਹੈ।
ਠੀਕ ਹੈ, ਚਲ ਕੋਈ ਨਹੀਂ, ਕਰਨੀ ਮੈਂ।
ਤੇ ਭਾਬੀ, ਚਾਚੀ ਕੋਈ ਗਲਤ ਨਹੀਂ ਕਰਦੇ ਮਗਰੋਂ ਮੇਰੇ ਬਾਰੇ?
ਨਹੀਂ ਨਹੀਂ, ਉਹ ਕੋਈ ਗੱਲ ਨਹੀਂ ਕਰਦੇ। ਉਹ ਤੇ ਹੁਣ ਇਹੋ ਹੀ ਕਹਿੰਦੀ ਹੈ ਵੀ ਸ਼ੰਮੀ ਨਾਲ ਸਿਮਰਤ ਨੂੰ ਨਾ ਪਿਆਰ ਨਾਲ ਰਹਿਣਾ ਚਾਹੀਦਾ ਸਿਮਰਤ ਨੂੰ। ਪਰ ਕੀ ਇਹ ਸਿਮਰਤ ਸਮਝਦੀ ਨਹੀਂ ਹੈਗੀ। ਤੂੰ ਤਾਂ ਹੁਣ ਪੂਰਾ ਪਿਆਰ ਦੇਣੀ ਆ, ਮੰਮਾ ਨੂੰ ਵੀ ਸਮਝ ਆ ਗਈ ਆ, ਪਰ ਇਹ ਨਹੀਂ ਸਮਝਣ ਦੀ ਕੁੜੀ। ਕੋਈ ਨਹੀਂ ਸ਼ੰਮੀ, ਕਰਨੇ ਗੱਲ ਫਿਰ ਮੈਂ ਹੁਣ ਮੰਮਾ ਹੋਣਾ ਨਾਲ ਤੇ ਫਿਰ ਮੈਂ ਤੈਨੂੰ ਦੱਸਦੀ ਆ।
ਚਲੋ ਠੀਕ ਹੈ ਭਾਬੀ, ਛੇਤੀ ਤੋਂ ਛੇਤੀ ਆਇਓ ਇੱਧਰ।
ਹਾਂ ਹਾਂ, ਠੀਕ ਹੈ, ਠੀਕ ਹੈ, ਚਲ ਠੀਕ ਹੈ, ਓਕੇ।
ਸ਼ੰਮੀ ਦਾ ਫੋਨ ਸੀ?
ਹਾਂਜੀ।
ਕੀ ਕਹਿੰਦੀ ਸ਼ੰਮੀ ਹੁਣ?
ਸ਼ੰਮੀ ਵਿਚਾਰੀ ਨੇ ਕੀ ਕਹਿਣਾ ਵਾ, ਉਹੀ ਜਿਹੜਾ ਉਦੋਂ ਉਹਦੀ ਸੱਸ ਨੇ ਫੋਨ ਕੀਤਾ ਸੀ ਤੇ ਕਹਿੰਦੀ ਤੁਸੀਂ ਆਏ ਨਹੀਂ ਕੋਈ ਜਣੇ, ਤੇ ਮੰਮਾ ਤੇ ਚਾਚੀ ਤੇ ਗਏ ਆ ਬਾਜ਼ਾਰ। ਮੇਰੀ ਗੱਲ ਸੁਣੋ, ਐਉਂ ਆਪਾਂ ਕਰੀਏ।
ਇਹ ਕਦੋਂ ਦੇ ਬਾਜ਼ਾਰ ਗਏ ਮੰਮੀ ਤੇ ਚਾਚੀ?
ਮੌਸਮ ਠੰਡਾ ਹੀ ਨਾ, ਹਵਾ ਜੀ ਚੱਲਣ ਲੱਗ ਪਈ ਤੇ ਚਾਚੀ ਨੂੰ ਆ ਵੀ ਉੱਨ ਲੈ ਕੇ ਆਵਾਂ, ਤੇ ਉਹ ਲੈਣ ਗਏ ਜੇ ਉੱਨ, ਤੇ ਤੁਸੀਂ ਐਂ ਕਰੋ, ਹੁਣ ਤੁਸੀਂ ਆ ਤੇ ਗਏ ਹੋ, ਚਲ ਆਓ ਮੈਂ ਤੇ ਤੁਸੀਂ ਹੋ ਆਈਏ।
ਤੇ ਮੰਮੀ ਉਹਨਾਂ ਨੇ ਤਾਂ ਸਪੈਸ਼ਲ ਕਿਹਾ ਸੀ ਵੀ ਤੂੰ ਆਈ ਤੇ ਆਪਾਂ ਉੱਧਰ ਚੱਲਾਂਗੇ ਸਾਰੇ ਜਣੇ, ਤੇ ਆਪ ਬਾਜ਼ਾਰ ਚਲ ਗਏ ਆ।
ਆਏ ਹਾਏ, ਉਹਨਾਂ ਨੂੰ ਰਹਿਣ ਦੇ, ਸ਼ੰਮੀ ਦਾ ਫੋਨ ਆਇਆ, ਆਪਾਂ ਹੋ ਕੇ ਆਈਏ, ਗੱਲ ਤੇ ਸੁਣ ਕੇ ਆਈਏ।
ਮੇਰੀ ਸੁਣ ਗੱਲ, ਆਪਾਂ ਦੋਵਾਂ ਨੇ ਨਹੀਂ ਜਾਣਾ। ਆਪਾਂ ਅੱਗੇ ਗਏ ਹਾਂ ਨਾ ਦੋਵੇਂ, ਵੇਖਿਆ ਨਾ ਕਿੰਨੀ ਬੇਇੱਜ਼ਤੀ ਕੀਤੀ ਸੀ ਉਹਨੇ। ਤੈਨੂੰ ਪਤਾ ਇਸ ਹਾਲਤ 'ਚ ਆਪਾਂ ਨੂੰ ਗੁੱਸੇ ਹੁੰਦੇ ਵੀ ਚੰਗੇ ਨਹੀਂ ਲੱਗਦੇ।
ਇਹ ਤੇ ਗੱਲ ਸਹੀ ਆ, ਜਦੋਂ ਆਪਾਂ ਗਏ ਹਾਂ ਮੰਮਾ ਨੇ ਬੜਾ ਬੋਲਿਆ ਸੀ ਸਾਨੂੰ। ਉਹਨਾਂ ਦੇ ਫੈਸਲੇ ਤੋਂ ਬਿਨਾਂ ਤੇ ਮੈਂ ਤੋਰੀ ਨਹੀਂ ਨਾ ਸਕਦੀ ਹੈਗੀ।
ਮੰਮੀ ਹਮੇਸ਼ਾ ਸਿਮਰਤ ਵੱਲ ਦੀ ਗੱਲ ਕਰਦੇ ਆ, ਤੈਨੂੰ ਪਤਾ ਵੀ ਆ ਕਿੰਨਾ ਸਾਨੂੰ ਕਿੰਨਾ ਸੁਣਾਇਆ ਉਹਨਾਂ ਨੇ, ਕਿੰਨੀਆਂ ਗੱਲਾਂ ਸੁਣਾਈਆਂ। ਐਸੇ ਕਰਕੇ ਆਪਾਂ ਦੋਵਾਂ ਜੀਆਂ ਨੇ ਨਹੀਂ ਜਾਣਾ, ਤੈਨੂੰ ਪਹਿਲਾਂ ਦੱਸਦਾ। ਸ਼ੰਮੀ ਨੂੰ ਬੇਸ਼ੱਕ ਭਾਵੇਂ ਫੋਨ ਕਰਕੇ ਕਹਿ ਦੇ ਵੀ ਆਪਾਂ ਨਹੀਂ ਆਉਣਾ, ਜਦੋਂ ਮੰਮੀ ਹੋਣੀ ਆਉਣਗੇ ਉਦੋਂ ਆਵਾਂਗੇ।
ਤੁਹਾਨੂੰ ਨਹੀਂ ਪਤਾ, ਮੰਮਾ ਹੁਣ ਪਤਾ ਕਿੰਨਾ ਸਿਮਰਤ ਉਹਨੂੰ ਸ਼ੰਮੀ ਨੂੰ ਪਿਆਰ ਕਰਦੇ ਆ। ਐਤਕੀ ਤੇ ਬਹੁਤ ਹੀ ਵਧੀਆ ਬੋਲੇ ਤੇ ਉਹਦਾ ਦੁੱਖ ਪੂਰਾ ਸਮਝਿਆ ਵਾ। ਤੁਸੀਂ ਰਹਿਣ ਦਿਓ, ਮੰਮਾ ਸਮਝ ਗਏ ਆ। ਹੁਣ ਉਹਨਾਂ ਨੇ ਸਿਮਰਤ ਨੂੰ ਹੀ ਡਾਂਟਣਾ ਵਾ।
ਮੇਰੀ ਸੁਣ ਗੱਲ, ਮੈਨੂੰ ਪਤਾ ਸੁਧਰ ਗਏ ਆ, ਸ਼ੰਮੀ ਵੱਲ ਦੀ ਗੱਲ ਕਰਦੇ ਆ, ਪਰ ਇਸ ਹਾਲਤ ਵਿੱਚ ਸਿਮਰਤ ਨੂੰ ਨਹੀਂ ਕੁਝ ਕਹਿਣਾ ਉਹਨਾਂ ਨੇ। ਤੈਨੂੰ ਮੈਂ ਬਾਰ-ਬਾਰ ਕਹਿਣ ਦਿਆ ਈ। ਤੇ ਆਪਾਂ ਨੂੰ ਯਾਨੀ ਕਿ ਜਦੋਂ ਵੀ ਆਪਾਂ ਜਾਈਦਾ ਨਾ, ਉਦੋਂ ਵੀ ਸ਼ਰਮਿੰਦੇ ਹੋ ਕੇ ਆਈਦਾ ਵਾ। ਸੋ ਮੈਂ ਸੋਚਿਆ ਵਾ ਵੀ ਐਤਕੀ ਮੈਂ ਨਾ ਹੀ ਜਾਵਾਂ। ਯਾਰ ਪਤਾ ਨਹੀਂ ਆ ਕੁੜੀ ਕੀ ਕਰਦੀ ਹੈ, ਦੱਸ।
ਪਰ ਇਹਨੂੰ ਸਮਝਣਾ ਚਾਹੀਦਾ, ਇੰਨਾ ਵਿਚਾਰੀ ਉਹ ਸਾਥ ਦਿੰਦੀ ਆ। ਵੇਖੋ, ਕੁੜੀ ਜਿਹੜੀ ਹੈ ਨਾ ਸ਼ੰਮੀ, ਮਾੜੀ ਨਹੀਂ ਹੈਗੀ। ਇੱਧਰ ਹੀ ਨਾ ਤੇ ਪੂਰਾ ਸਾਥ ਉਹਦਾ ਦਿੱਤਾ ਸੀ, ਪੂਰੀ ਉਹਦੀ ਗੱਲ ਸੁਣਦੀ ਸੀ। ਜੇ ਉੱਧਰ ਗਈ ਆ ਤਾਂ ਵੀ, ਜੇ ਹੁਣ ਬੱਚਾ ਹੋਣ ਵਾਲਾ ਤਾਂ ਵੀ ਉਹਦਾ ਪੂਰਾ ਸਾਥ ਦਿੰਦੀ, ਪਰ ਇਹਨੂੰ ਸਮਝ ਨਹੀਂ ਆਉਂਦੀ। ਮੈਂ ਤੇ ਸ਼ੰਮੀ ਨੂੰ ਹੀ ਚੰਗਾ ਕਹਿਣਾ ਨਾ, ਸ਼ੰਮੀ ਨੇ ਕਦੀ ਉਹਨੂੰ ਮਾੜਾ ਲਫ਼ਜ਼ ਇੱਧਰ ਨਹੀਂ ਬੋਲਿਆ ਤੇ ਨਾ ਉੱਧਰ ਬੋਲਿਆ ਵਾ।
ਵੇਖ, ਮੈਂ ਇਹ ਨਹੀਂ ਕਹਿੰਦਾ ਸ਼ੰਮੀ ਚੰਗੀ ਨਹੀਂ ਆ, ਜਾਂ ਸ਼ੰਮੀ ਮਾੜੀ ਆ। ਮੈਂ ਇਹੋ ਕਹਿੰਦਾ ਸ਼ੰਮੀ ਚੰਗੀ ਆ, ਉਹਦਾ ਪੂਰਾ ਧਿਆਨ ਰੱਖਦੀ ਆ। ਪਰ ਤੈਨੂੰ ਪਤਾ ਨਾ ਸਿਮਰਤ ਕੁਛ ਨਹੀਂ ਵੇਖਦੀ, ਜਦੋਂ ਵੀ ਮੈਂ ਬੋਲਦਾ ਇਹੋ ਗੱਲ ਕਹਿੰਦੀ ਆ, ਵੀਰੇ ਤੂੰ ਮੇਰੇ ਵੱਲ ਦੀ ਗੱਲ ਕਰਦਾ ਵਾ ਕਿ ਉਹਦੇ ਵੱਲ ਦੀ ਕਰਦਾ? ਤੂੰ ਭਰਾ ਕਿਹਦਾ ਵਾ? ਇਹ ਦੱਸ ਵੀ ਇਹ ਗੱਲਾਂ ਕਹਿਣ ਵਾਲੀਆਂ ਵਾ? ਇਹ ਚੰਗੀਆਂ ਲੱਗਦੀਆਂ ਗੱਲਾਂ?
ਇਹ ਤੇ ਕੁੜੀ ਨੂੰ ਸਮਝ ਨਹੀਂ ਆਉਂਦੀ ਹੈਗੀ।
ਬੰਦਾ ਪੁੱਛੇ, ਛੋਟੀ ਹੁੰਦੀ ਵੀ ਇੰਨੀ ਜਿੱਦ ਕਰਦੇ ਸੀ ਨਾ, ਇਹਦੀ ਮੰਮੀ ਹਰ ਜਿੱਦ ਪਕਾਉਂਦੇ ਸੀ। ਮੈਂ ਉਦੋਂ ਵੀ ਮੰਮੀ ਨੂੰ ਕਹਿੰਦਾ ਹੁੰਦਾ ਸੀ, ਤੇ ਹੁਣ ਵੱਡੀ ਹੋ ਗਈ ਆ ਤੇ ਤਾਂ ਵੀ ਇਹਨੂੰ ਅਕਲ ਨਹੀਂ ਆਈ।
ਤੇ ਉਦੋਂ ਦੀ ਤੇ ਵਿਗੜੀ ਹੋਈ ਆ, ਉਦੋਂ ਤੇ ਮੰਮਾ ਸਮਝੇ ਨਹੀਂ, ਪਿਆਰ ਪਿਆਰ ਵਿੱਚ ਇਹਨੂੰ ਵਿਗਾੜ ਦਿੱਤਾ, ਸਾਡੀ ਲਾਡਲੀ ਧੀ, ਲਾਡਲੀ ਧੀ। ਤੇ ਅੱਜ ਵੇਖ ਲਓ ਕਿਹੜੇ ਮੋੜ ਤੇ ਆ ਕੇ ਆਪਾਂ ਖਲੋ ਗਏ ਆ। ਹੁਣ ਲਾਮਿਆਂ ਤੇ ਲਾਮੇ ਲੈਣੇ ਆ ਉਹਦੀ ਸੱਸ ਕੋ।
ਤੇ ਸੱਸ ਵੇਖਿਆ ਨਹੀਂ ਫਿਰ ਕਿਸ ਤਰ੍ਹਾਂ ਬੋਲਦੀ ਆ? ਜੇ ਹੁਣ ਇਹਨੂੰ ਬੈੱਡ ਰੈਸਟ ਦੀ ਲੋੜ ਆ, ਹੁਣ ਸਿਆਪਾ ਪਾ ਕੇ ਬਹਿ ਗਈ ਵੀ ਮੈਨੂੰ ਵੱਖਰੇ ਕਰ ਦੋ। ਮੈਨੂੰ ਇਹ ਨਹੀਂ ਸਮਝ ਆਉਂਦੀ ਇਹ ਕੁੜੀ ਕਰੂਗੀ ਕੀ।
ਵੱਖਰੇ ਨਹੀਂ ਕਰ ਦੋ, ਕਹਿੰਦੀ ਆ ਰੋਟੀ ਪਾਣੀ ਮੈਂ ਆਪੇ ਬਣਾ ਕੇ ਖਾਣਾ, ਸ਼ੰਮੀ ਦੇ ਹੱਥੋਂ ਨਹੀਂ ਖਾਣਾ, ਜਾਂ ਸੱਸ ਦੇਵੇ। ਤੇ ਉਹ ਬੁੱਢੇ ਵਾਰੇ ਨੇ ਕਿੱਥੋਂ ਉਹਨੂੰ ਰੋਟੀ ਪਾਣੀ ਨੂੰ ਪਕਾ ਕੇ ਦੇ ਦੇਣੀ ਆ?
ਤੇ ਉਹ ਵੱਖਰਿਆਂ ਦੀ ਗੱਲ ਆ।
ਐਸਾ ਚੱਲ ਰਿਹਾ, ਸ਼ੰਮੀ ਹੀ ਉਹਦਾ ਸਾਥ ਦੇਣਾ ਸ਼ੰਮੀ ਨੇ, ਉਹ ਬੁੱਢੀ ਵਾਰੀ ਨੇ ਕਿੱਥੋਂ ਦੇ ਦੇਣਾ? ਇਹਨੂੰ ਇੰਨੀ ਗੱਲ ਸਮਝ ਨਹੀਂ ਆਉਂਦੀ। ਵੇਖੋ, ਜੇ ਹੁਣ ਨਹੀਂ ਉਹਦੀ ਦੇਖਭਾਲ, ਖਾਣ ਪੀਣ ਦਾ ਸਾਰਾ ਧਿਆਨ ਰੱਖੇਗੀ, ਜਦੋਂ ਬੱਚਾ ਹੋ ਜਾਏਗਾ, ਸ਼ੰਮੀ ਨੇ ਹੀ ਜ਼ਿਆਦਾ ਫੜਨਾ ਵਾ, ਸ਼ੰਮੀ ਨੇ ਹੀ ਜ਼ਿਆਦਾ ਉਹਨੂੰ ਨਵਾਉਣਾ ਧਵਾਉਣਾ, ਸਾਰਾ ਕਰਨਾ ਕੰਮ, ਉਤਲਾ ਕੰਮ ਵੀ ਸਾਂਭਣਾ। ਇਹਨੇ 3 ਮਹੀਨੇ ਬਹਿ ਜਾਣਾ ਰੈਸਟ ਤੇ, ਪਰ ਇਹ ਕੁੜੀ ਸਮਝਦੀ ਨਹੀਂ ਆ, ਇਹਨੂੰ ਹੁਣ ਕੌਣ ਮੱਤ ਦੇਵੇ? ਬੁੱਢੇ ਵਾਰੇ ਥੋੜੀ ਇਹਦੀ ਸੱਸ ਨੇ ਫੜ ਕੇ ਤੇ ਸ਼ੰਮੀ ਨੂੰ ਲੈ ਕੇ ਤੁਰੀ ਫਿਰਨਾ ਜਾਂ ਬੱਚੇ ਨੂੰ ਲੈ ਕੇ ਤੁਰੀ ਫਿਰਨਾ ਵਾ।
ਦੇਖ ਸੀਮਾ, ਮੈਨੂੰ ਪਤਾ ਤੂੰ ਗੱਲ ਸਹੀ ਕਰਦੀ ਆ, ਪਰ ਇਹ ਗੱਲ ਮੰਮੀ ਨੂੰ ਚੰਗੀ ਨਹੀਂ ਲੱਗਦੀ, ਤੇ ਤਾਂ ਹੀ ਤੇ ਮੰਮੀ ਦੇ ਅੱਗੇ ਤੂੰ ਬੁਰਾ ਬਣ ਜਾਂਦੀ ਆ।
ਮੈਂ ਕਰਦੀ ਇਨਸਾਫ ਦੀ ਗੱਲ, ਮੈਨੂੰ ਪਤਾ ਵਾ, ਤੇ ਮੰਮਾ ਨੂੰ ਲੱਗਦੀ ਚਿੜ ਵੀ ਆਪਣੀ ਨਨਾਣ ਦੀ ਨਹੀਂ ਜ਼ਿਆਦਾ ਕਰਦੀ ਹੈਗੀ, ਸ਼ੰਮੀ ਦੀ ਕਰਦੀ ਆ। ਤੇ ਮੈਨੂੰ ਜੋ ਸਹੀ ਹੈ ਨਾ, ਮੈਂ ਉਹੀ ਕਹਿੰਦੀ ਆ। ਜੇ ਮੈਂ ਇੱਥੇ ਸਿਮਰਤ ਸਹੀ ਹੋਗੀ, ਮੈਂ ਸਿਮਰਤ ਨੂੰ ਹੀ ਕਵਾਂਗੀ, ਪਰ ਮੈਨੂੰ ਇਸ ਟਾਈਮ ਤੇ ਸ਼ੰਮੀ ਸਹੀ ਨਜ਼ਰ ਆਉਂਦੀ ਹੈ, ਮੈਂ ਉਹਨੂੰ ਹੀ ਕਹਿਣਾ ਵਾ।
ਪਰ ਸੀਮਾ, ਸ਼ੰਮੀ ਸਹੀ ਆ, ਮੈਂ ਥੋੜਾ ਕਹਿੰਦਾ ਗਲਤ ਆ, ਪਰ ਉਹ ਕੰਨ ਮੰਮੀ ਦੇ ਭਰ ਦਿੰਦੀ ਆ ਵੀ ਮੰਮੀ ਮੇਰੇ ਵੱਲ ਦੀ ਗੱਲ ਨਹੀਂ ਕਰਕੇ ਆਉਂਦੇ ਜਦੋਂ ਵੀ ਆਉਂਦੇ ਆ।
ਹੁਣ ਮੰਮਾ ਹੋਣਾਂ ਨੇ ਆਉਣਾ ਨਾ ਬਾਜ਼ਾਰ, ਤੇ ਕਰਿਓ ਗੱਲ ਉਹਨਾਂ ਨਾਲ।
ਆ ਤੇ ਲੈਂਦੇ ਬਾਜ਼ਾਰੋਂ ਫੇਰ ਹੀ ਆ। ਹੁਣ ਤੂੰ ਸ਼ੰਮੀ ਨੂੰ ਫੋਨ ਕਰਕੇ ਕਹਿ ਦੇ ਵੀ ਅੱਜ ਸਾਡੇ ਕੋਲ ਟਾਈਮ ਨਹੀਂਗਾ, ਅਸੀਂ ਕੱਲ ਆ ਜਾਂਗੇ।
ਮੈਂ ਅੱਜ ਫੋਨ ਨਹੀਂ ਕਰਨਾ, ਮੰਮਾ ਹੋਣੀ ਆਉਂਦੇ ਆ, ਗੱਲ ਕਰਕੇ ਵੇਖ ਕੇ ਫੇਰ ਕਰਨੇ ਆ। ਹੁਣ ਮੈਂ ਤੁਹਾਨੂੰ ਪਾਣੀ ਤਾਂ ਪਿਆਵਾਂ।
ਚਲ ਜਾ ਪਾਣੀ ਲੈ ਕੇ ਆ।
ਸਿਆਪਾ ਪਾਈ ਰੱਖਦੀ ਸਿਮਰਤ ਕੋਈ ਨਾ ਕੋਈ।
ਮੈਨੂੰ ਤੇ ਲੱਗਦਾ ਸਿਮਰਤ ਦਾ ਖਾਨਾ ਹੀ ਨਹੀਂ ਹੈਗਾ, ਤੇ ਜੇ ਖਾਨਾ ਹੁੰਦਾ ਤੇ ਆਪੇ ਸੋਚ ਸਮਝਦੀ ਕੁਛ। ਉਧਰ ਉਧਰ ਟੰਗਿਆ ਵਾ ਤੇ ਇੱਧਰ ਸਾਨੂੰ ਟੰਗਿਆ ਵਾ, ਨਾ ਕਿਸੇ ਦੀ ਗੱਲ ਸੁਣਦੀ ਆ ਨਾ ਗਿਣਦੀ ਆ। ਇਹ ਕੁੜੀ ਦਾ ਪਤਾ ਨਹੀਂ ਕੀ ਬਣਨਾ ਵਾ। ਜੇ ਘਰ 'ਚ ਖੁਸ਼ੀ ਆਉਂਦੀ, ਖੁਸ਼ੀ ਦਾ ਮਾਹੌਲ ਆ, ਤੇ ਤੂੰ ਵੀ ਖੁਸ਼ੀ ਖੁਸ਼ੀ ਰਹਿ। ਪਤਾ ਨਹੀਂ ਕਿਉਂ ਤੰਗ ਕਰੀ ਜਾਂਦੀ ਆ।
ਗੱਲ ਤੇ ਬਿਲਕੁਲ ਸਹੀ ਕਹਿਣ ਦੇ। ਇਕੱਲੇ ਜੇ ਆਪਾਂ ਚੱਲ ਗਏ ਤੇ ਮੰਮਾ ਨੇ ਪਾ ਦੇਣਾ ਸਿਆਪਾ। ਪਰ ਇਹ ਕੁੜੀ ਨੂੰ ਹੁਣ ਕੌਣ ਕੌਣ ਸਮਝਾਏ? ਇੰਨਾ ਨਹੀਂ ਸਮਝਦੀ ਵੀ ਸਾਹਿਲ ਮੇਰਾ ਪੂਰਾ ਸਾਥ ਦੇਣ ਦਿਆ। ਪਹਿਲਾਂ ਇਹਨੂੰ ਪੁੱਛਦਾ ਨਹੀਂ ਹੁੰਦਾ। ਹੁਣ ਜੇ ਬੱਚਾ ਹੋਣ ਵਾਲਾ ਹੈ, ਸਾਰੇ ਪਿਆਰ ਕਰਨ ਦੇ ਆ, ਪਰ ਕੁੜੀ ਦਾ ਮੱਤ ਤੇ ਇੰਨਾ ਵੱਡਾ ਪਰਦਾ ਪਿਆ ਹੋਇਆ ਨਾ, ਕੀ ਕਰਾਂ? ਗੁੱਸਾ ਚੜਦਾ ਮੈਨੂੰ ਇਹਦੀ ਗੱਲਾਂ ਤੇ। ਆਪਣੀ ਮਾਂ ਕਰੇ ਨਾ ਕਰੇ, ਮੈਂ ਕੀ ਕਰਾਂ? ਟੈਨਸ਼ਨ ਪਾ ਛੱਡਦੀ ਸਾਡੇ ਭਾ ਦੀ।